ਸਵਾਗਤ ਹੈ PTC News ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ ਖਾਸ ਪ੍ਰੋਗਰਾਮ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸਾਡੇ ਚੈਨਲ ਦਾ ਇਹ ਮਕਸਦ ਹੈ ਕਿ ਤੁਸੀਂ ਤੰਦਰੁਸਤ ਰਹੋ, ਤੁਹਾਨੂੰ ਡਾਕਟਰਾਂ ਕੋਲ ਜਾਣ ਦੀ ਜ਼ਰੂਰਤ ਨਾ ਪਵੇ। ਪਰ ਜੇ ਡਾਕਟਰਾਂ ਕੋਲ ਜਾਣ ਦੀ ਨੌਬਤ ਆ ਵੀ ਜਾਵੇ ਤਾਂ ਕਿਹੜੇ ਡਾਕਟਰ ਕੋਲ ਜਾਣਾ ਹੈ, ਕਿਹੜੇ ਹਸਪੀਟਲ ਜਾਣਾ ਹੈ, ਕਿਸ ਤਰ੍ਹਾਂ ਦਾ ਟ੍ਰੀਟਮੈਂਟ ਚਾਹੀਦਾ ਤੁਹਾਨੂੰ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਹੋਣੀਆਂ ਬੜੀਆਂ ਜ਼ਰੂਰੀ ਨੇ। ਇਸ ਕਰਕੇ ਇਸ ਸ਼ੋਅ ਦੇ ਜ਼ਰੀਏ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ, ਬਿਮਾਰੀਆਂ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਸਾਡਾ ਲਾਈਫ ਸਟਾਈਲ ਚੇਂਜ ਹੋਇਆ ਉਸੇ ਤਰੀਕੇ ਦੇ ਨਾਲ ਬਿਮਾਰੀਆਂ ਵੀ ਵਧੀਆਂ ਨੇ, ਬਿਮਾਰੀਆਂ ਚੇਂਜ ਵੀ ਹੋਈਆਂ ਨੇ ਔਰ ਸ਼ੁਕਰ ਹੈ ਪਰਮਾਤਮਾ ਦਾ ਉਸੇ ਤਰੀਕੇ ਦੇ ਨਾਲ ਟ੍ਰੀਟਮੈਂਟ ਹੈ ਜਿਹੜਾ ਸੌਖਾ, ਸੁਖਾਲਾ ਤੇ ਵਧੀਆ ਵੀ ਹੁਣ ਅਵੇਲੇਬਲ ਹੈਗਾ। ਘੱਟੋ ਘੱਟ ਭਾਰਤ ਦੇ ਵਿੱਚ ਤਾਂ ਅਸੀਂ ਕਹਿ ਸਕਦੇ ਹਾਂ ਕਿ ਮੈਡੀਕਲ ਕ੍ਰਾਂਤੀ ਹੈ ਜਿਹੜੀ ਉਹ ਬੜੇ ਸਹੀ ਵਕਤ ਤੇ ਆਈ ਹੈ ਔਰ ਮੈਡੀਕਲ ਟ੍ਰੀਟਮੈਂਟ ਬਾਹਰਲੇ ਮੁਲਕਾਂ ਤੋਂ ਜੇ ਵਧੀਆ ਨਹੀਂ ਤਾਂ ਬਰਾਬਰ ਤਾਂ ਹੈ ਹੀ ਹੈ, ਉਹ ਵੀ ਸਸਤੇ ਰੇਟਾਂ ਦੇ ਵਿੱਚ। ਸੋ ਇਸ ਕਰਕੇ ਇਸ ਸ਼ੋਅ ਨੂੰ ਲਿਆਉਣ ਦਾ ਸਾਡਾ ਮਕਸਦ ਇਹ ਹੁੰਦਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਤੁਹਾਡੇ ਜ਼ਿਹਨ ਦੇ ਵਿੱਚ ਹੋਵੇ, ਉਸ ਦਾ ਜਵਾਬ ਤੁਹਾਨੂੰ ਤੁਰੰਤ ਇਸ ਸ਼ੋਅ ਦੇ ਵਿੱਚ ਮਿਲ ਸਕੇ। ਸੋ ਅੱਜ ਅਸੀਂ ਗੱਲ ਕਰਾਂਗੇ ਪੇਟ ਦੀਆਂ ਬਿਮਾਰੀਆਂ ਦੀ। ਅਕਸਰ ਹੀ ਅਸੀਂ ਦੇਖਿਆ ਹੋਵੇਗਾ, ਕਿਉਂਕਿ ਆਮ ਤੌਰ ਤੇ ਇੱਕ ਏਜ ਦੇ ਨਾਲ ਕੁਝ ਬਿਮਾਰੀਆਂ ਜੁੜੀਆਂ ਹੁੰਦੀਆਂ ਨੇ, ਪਰ ਪੇਟ ਦੀਆਂ ਬਿਮਾਰੀਆਂ ਜਿਹੜੀਆਂ ਨੇ ਇਹ ਏਜ ਫੈਕਟਰ ਕਰਦੀਆਂ ਹੀ ਨਹੀਂ। ਮਤਲਬ ਛੋਟੇ ਜਿਹੇ ਤੁਹਾਡੇ 6 ਮਹੀਨੇ ਦੇ ਬੱਚੇ ਤੋਂ ਲੈ ਕੇ 65 ਸਾਲ ਦੇ ਬਜ਼ੁਰਗ ਤੱਕ, 70 ਸਾਲ ਦੇ ਬਜ਼ੁਰਗ ਤੱਕ ਵੀ ਅਜਿਹੀਆਂ ਬਿਮਾਰੀਆਂ ਨਾਲ ਦੋ ਚਾਰ ਹੁੰਦੇ ਰਹਿੰਦੇ ਨੇ। ਇਹ ਬਿਮਾਰੀਆਂ ਕਿਵੇਂ ਨੇ, ਕਿਉਂ ਹੁੰਦੀਆਂ ਨੇ ਔਰ ਕਿਸ ਸੀਰੀਅਸ ਲੈਵਲ ਤੱਕ ਪਹੁੰਚ ਜਾਂਦੀਆਂ ਨੇ, ਕਈ ਵਾਰੀ ਅਸੀਂ ਇਸ ਨੂੰ ਅੱਖੋਂ ਪਰੋਖੇ ਕਰ ਦਿੰਦੇ ਹਾਂ। ਤੁਹਾਡਾ ਪੇਟ ਦਰਦ ਹੋਇਆ, ਤੁਸੀਂ ਜਵੈਣ ਖਾ ਲਓ, ਤੁਹਾਡਾ ਪੇਟ ਦਰਦ ਹੋਇਆ, ਤੁਸੀਂ ਦਰਦ ਦੀ ਕੋਈ ਗੋਲੀ ਖਾ ਲਓ, ਉਸ ਦਰਦ ਨੂੰ ਦਬਾ ਦਿੰਦੇ ਹਾਂ। ਪਰ ਅੱਗੇ ਜਾ ਕੇ ਫਿਰ ਇਹ ਇੱਕ ਅਜਿਹੇ ਖਤਰਨਾਕ ਰੂਪ ਨੂੰ ਧਾਰਨ ਕਰ ਲੈਂਦੀਆਂ ਨੇ ਜਿਸ ਤੋਂ ਬਾਅਦ ਸਾਡੇ ਕੋਲ ਟ੍ਰੀਟਮੈਂਟ ਕਰਨ ਤੋਂ ਇਲਾਵਾ ਕੋਈ ਚਾਰਾ ਬਚਦਾ ਹੀ ਨਹੀਂ। ਸੋ ਕਿਸ ਤਰ੍ਹਾਂ ਤੁਸੀਂ ਬਚਾਅ ਕਰ ਸਕਦੇ ਹੋ? ਹੁਣ ਥੋੜ੍ਹਾ ਜਿਹਾ ਮੌਸਮ ਵੀ ਚੇਂਜ ਹੋ ਰਿਹਾ, ਉਸ ਮੌਸਮ ਦੇ ਵਿੱਚ ਵੀ ਅਜਿਹੀਆਂ ਜਿਹੜੀਆਂ ਤਕਲੀਫ ਨੇ ਉਹ ਬਹੁਤ ਮੇਜਰ ਰੂਪ ਦੇ ਵਿੱਚ ਆਉਂਦੀਆਂ ਨੇ। ਉਹ ਸਾਰਾ ਕੁਝ ਦੱਸਣ ਦੇ ਲਈ ਅੱਜ ਸਾਡੇ ਨਾਲ ਮੌਜੂਦ ਨੇ doctor JP Singh Saini, senior consultant ਨੇ ਗੈਸਟਰੋ ਦੇ, ਗੈਸਟਰੋ, ਜਿਗਰ, ਪੈਨਕ੍ਰੀਆਜ਼, ਬਹੁਤ ਸਾਰੀਆਂ ਹੋਰ ਪੇਟ ਨਾਲ ਤੇ ਜਿਗਰ ਨਾਲ, ਲੀਵਰ ਨਾਲ ਸੰਬੰਧਿਤ ਬਿਮਾਰੀਆਂ ਦਾ ਇਲਾਜ ਵੀ ਕਰਦੇ ਨੇ। ਚੰਗਾ ਇਹਨਾਂ ਦਾ ਤਜਰਬਾ ਹੈ, 15 ਸਾਲ ਤੋਂ ਵੱਧ ਦਾ ਤਜਰਬਾ ਹੈ ਤੇ Sohana Hospital ਦੇ ਵਿੱਚ ਇਹ ਟ੍ਰੀਟਮੈਂਟ ਲੋਕਾਂ ਦਾ ਕਰ ਰਹੇ ਨੇ। ਸਾਡੇ ਨਾਲ ਇਹ ਡਾਕਟਰ ਸਾਹਿਬ ਮੌਜੂਦ ਨੇ। ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਕਿਸ ਤਰ੍ਹਾਂ ਦੇ ਲੱਛਣ ਹੁੰਦੇ ਨੇ, ਕੀ ਕੀ ਬਿਮਾਰੀਆਂ ਦੇ ਜਿਹੜੇ ਸਿੰਪਟਮਸ ਨੇ ਪਹਿਲੇ ਨਜ਼ਰ ਆ ਜਾਂਦੇ ਨੇ, ਇਹ ਸਮਝਣ ਦੀ ਆਪਾਂ ਡਾਕਟਰ ਸਾਹਿਬ ਤੋਂ ਕੋਸ਼ਿਸ਼ ਕਰਾਂਗੇ। ਡਾਕਟਰ ਸਾਹਿਬ, ਮੋਸਟ welcome ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਸ਼ੋਅ ਦੇ ਵਿੱਚ।
Thank you, thank you Harpreet ਜੀ, thank you ਜੀ।
ਡਾਕਟਰ ਸਾਹਿਬ, ਜਿਵੇਂ ਮੈਂ ਸ਼ੁਰੂਆਤ ਕੀਤਾ ਕਿ ਆਮ ਤੌਰ ਤੇ ਜਿਹੜੇ ਲੋਕ ਹੈ ਸਾਡੇ ਮੁਲਕ ਦੇ ਵਿੱਚ, ਇੱਕ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਅਸੀਂ ਸਮਝਦੇ ਹਾਂ ਕਿ ਸਾਡੇ ਹਰ ਮਰਜ਼ ਦਾ ਦਵਾਈ ਹੈ ਜਿਹੜੀ ਉਹ ਸਾਡੇ ਘਰ ਦੇ ਵਿੱਚ ਹੀ ਪਈ ਹੈ ਜਾਂ ਸਾਡੇ ਨਾਲ ਲੱਗਦੇ ਕੈਮਿਸਟ ਦੇ ਕੋਲ ਪਈ ਹੈ। ਜੇ ਦਰਦ ਹੋਇਆ ਜਾਂ ਜਵੈਣ ਖਾ ਲਓ ਜਾਂ ਗੋਲੀ ਖਾ ਲਓ, ਤੁਹਾਡਾ ਦਰਦ ਦੂਰ। ਕੀ ਪੇਟ ਦੀਆਂ ਬਿਮਾਰੀਆਂ ਨੂੰ ਸੀਰੀਅਸ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ?
ਜ਼ਰੂਰ ਹਰਪ੍ਰੀਤ ਜੀ, ਦੇਖੋ, ਕੋਈ ਵੀ ਬਿਮਾਰੀ ਕਦੀ ਵੀ ਕਿਤਾਬ ਪੜ੍ਹ ਕੇ ਨਹੀਂ ਆਉਂਦੀ ਹੈ। ਹਰ ਬਿਮਾਰੀ ਦੇ ਅਲੱਗ ਸਿੰਪਟਮਸ ਹੋ ਸਕਦੇ ਆ। ਅਸੀਂ ਆਪਣੀ ਸਰੀਰ ਦੇ ਇੱਕ ਖੁਦ ਆਪ ਡਾਕਟਰ ਹਾਂ ਅਸੀਂ, ਠੀਕ ਹੈ। ਜਦੋਂ ਵੀ ਸਾਨੂੰ ਕੋਈ ਬਿਮਾਰੀ ਹੁੰਦੀ ਹੈ, ਸਾਡਾ ਸਰੀਰ ਸਾਨੂੰ ਇੱਕ ਅਰਲੀ ਸਾਈਨਸ ਦਿੰਦਾ ਹੈ, ਇੱਕ ਅਰਲੀ ਸ਼ੁਰੂਆਤੀ ਸਾਨੂੰ ਪਤਾ ਚੱਲਦਾ ਕਿ ਸਾਡੀ ਬਾਡੀ 'ਚ ਕੁਝ ਚੇਂਜ ਆ ਰਿਹਾ। ਜਿਵੇਂ ਸਪੋਜ਼ ਕੋਈ ਬੰਦਾ ਦਿਨ 'ਚ ਤਿੰਨ ਵਾਰੀ ਲੈਟਰਿਨ ਜਾ ਰਿਹਾ ਸੀ, ਪਰ ਹੁਣ ਇੱਕ ਵਾਰੀ ਜਾਣ ਲੱਗ ਗਿਆ, ਜਾਂ ਇੱਕ ਵਾਰੀ ਜਾ ਰਿਹਾ ਸੀ, ਤਿੰਨ ਵਾਰੀ ਜਾਣ ਲੱਗ ਗਿਆ, ਤਾਂ ਕੁਝ ਚੇਂਜ ਫੀਲ ਕੀਤਾ ਉਹਨੇ, ਹਨਾ। ਜਦੋਂ ਵੀ ਤੁਸੀਂ ਬਾਡੀ 'ਚ ਕੋਈ ਚੇਂਜ ਫੀਲ ਕਰੋ, ਜੋ ਤੁਹਾਨੂੰ ਰੂਟੀਨ 'ਚ ਤੁਹਾਨੂੰ ਲੱਗਦਾ ਕਿ ਨਹੀਂ, ਮੈਂ ਪਹਿਲਾਂ ਇਹ ਨਹੀਂ ਕਰ ਰਿਹਾ ਸੀ, ਪਹਿਲਾਂ ਮੇਰੇ ਦਰਦ ਨਹੀਂ ਸੀ, ਹੁਣ ਮੇਰੇ ਦਰਦ ਹੋਣ ਲੱਗ ਗਿਆ ਆ, ਜਾਂ ਪਹਿਲਾਂ ਮੈਂ ਇੰਨੀ ਜਲਦੀ ਨਹੀਂ ਥੱਕਦਾ ਸੀ, ਹੁਣ ਮੈਂ ਥੱਕਣ ਲੱਗ ਗਿਆ ਆ, ਤੇ ਹਮੇਸ਼ਾ ਇੱਕ ਵਾਰੀ ਡਾਕਟਰੀ ਸਹਾਇਤਾ ਜ਼ਰੂਰ ਲਓ, ਕਿਉਂਕਿ ਕੋਈ ਨਾ ਕੋਈ ਤੁਹਾਨੂੰ ਉਹਦੇ 'ਚ ਬਿਮਾਰੀ ਹੋ ਸਕਦੀ ਹੈ।
ਡਾਕਟਰ ਸਾਹਿਬ, ਅੱਜ ਕੱਲ ਆਪਾਂ ਸੋਸ਼ਲ ਮੀਡੀਆ ਤੇ ਵੀ ਬੜਾ ਦੇਖਦੇ ਹਾਂ, ਆਮ ਲੋਕਾਂ ਦੀ ਬੋਲਚਾਲ ਦੇ ਵਿੱਚ, ਭਾਸ਼ਾ ਦੇ ਵਿੱਚ ਵੀ ਕਹਿੰਦੇ ਆ ਕਿ ਸਾਡਾ ਲਿਵਰ ਹੈ ਜਿਹੜਾ ਉਹ ਫੈਟੀ ਹੋ ਗਿਆ। ਵੈਸੇ ਜਦ ਤੱਕ ਮੇਰੀ ਨੌਲੇਜ ਆ, ਆਮ ਤੌਰ ਤੇ ਡਾਕਟਰ ਵੀ ਕਹਿੰਦੇ ਸੀ ਜਿਹੜਾ ਅਲਕੋਹਲ ਇਨਟੇਕ ਬਹੁਤ ਜ਼ਿਆਦਾ ਕਰਦੇ ਨੇ, ਉਹਨਾਂ ਦਾ ਲਿਵਰ ਜਿਹੜਾ ਫੈਟੀ ਹੋ ਜਾਂਦਾ। ਹੁਣ ਮੋਸਟਲੀ ਫੀਮੇਲਸ ਦਾ ਵੀ ਫੈਟੀ ਲਿਵਰ ਹੁੰਦਾ ਹੈ, ਉਹਨਾਂ ਲੋਕਾਂ ਦਾ ਵੀ ਹੁੰਦਾ ਜਿਨ੍ਹਾਂ ਨੇ ਸਾਰੀ ਉਮਰ ਸ਼ਰਾਬ ਨੂੰ ਹੱਥ ਨਹੀਂ ਲਾਇਆ ਹੁੰਦਾ। ਤਾਂ ਇਹ ਇੱਕ ਮਿੱਥ ਹੈ ਕਿ ਸਿਰਫ ਫੈਟੀ ਲਿਵਰ ਉਹਨਾਂ ਦਾ ਹੁੰਦਾ ਜਿਹੜੇ ਅਲਕੋਹਲ ਲੈਂਦੇ ਨੇ, ਜਾਂ ਕਿਸੇ ਦਾ ਵੀ ਹੋ ਸਕਦਾ?
ਦੇਖੋ ਜੀ, ਲਿਵਰ ਸਾਡਾ ਇੱਕ ਬਹੁਤ ਇੰਪੋਰਟੈਂਟ ਆਰਗਨ ਹੈ ਬਾਡੀ ਦੇ ਵਿੱਚ। ਤੋ ਲਿਵਰ ਨੂੰ ਜਨਰਲੀ ਅਸੀਂ ਆਪਣਾ ਚਾਰਟਰਡ ਅਕਾਊਂਟੈਂਟ ਕਹਿੰਦੇ ਹਾਂ ਸਰ।
ਕੀ ਬਾਤ ਹੈ!
ਕਿ ਉਹ ਹਰ ਚੀਜ਼ ਦਾ ਹਿਸਾਬ ਰੱਖਦਾ ਹੈ। ਤੁਸੀਂ ਕੀ ਖਾ ਰਹੇ ਹੋ, ਕੀ ਨਹੀਂ ਖਾ ਰਹੇ ਹੋ, ਕੀ ਕਿੰਨਾ ਬਰਨ ਕਰ ਰਹੇ ਹੋ, ਕਿੰਨੀ ਕੈਲਰੀਜ਼ ਬਰਨ ਕਰ ਰਹੇ ਹੋ, ਉਹ ਸਾਰਾ ਹਿਸਾਬ ਕਿਤਾਬ ਆਵਰਲੀ ਬੇਸਿਸ ਤੇ ਲਿਵਰ ਸਾਡਾ ਕਰਦਾ ਹੈ। ਫੈਟੀ ਲਿਵਰ ਦਾ ਮਤਲਬ ਹੈ ਕਿ ਜੋ ਤੁਸੀਂ ਖਾ ਰਹੇ ਹੋ, ਓਨਾ ਬਰਨ ਨਹੀਂ ਕਰ ਰਹੇ ਹੋ। ਐਕਸੈਸ ਫੈਟ ਲਿਵਰ ਦੇ ਵਿੱਚ ਜਦੋਂ ਜਮ੍ਹਾਂ ਹੁੰਦੀ ਹੈ, ਉਹਨੂੰ ਅਸੀਂ ਫੈਟੀ ਲਿਵਰ ਕਹਿੰਦੇ ਹਾਂ। ਜਨਰਲੀ ਕਿਹਾ ਜਾਂਦਾ ਹੈ ਕਿ ਲਿਵਰ 'ਚ 5% ਤੱਕ ਫੈਟ ਜੋ ਹੈ, that is allowed.
ਠੀਕ ਹੈ।
ਜੇ 5% ਤੋਂ ਜ਼ਿਆਦਾ ਫੈਟ ਲਿਵਰ 'ਚ ਆਣੀ ਸ਼ੁਰੂ ਹੋ ਜਾਂਦੀ ਹੈ, ਤਾਂ ਉਹਨੂੰ ਆਪਾਂ ਫੈਟੀ ਲਿਵਰ ਕਹਿੰਦੇ ਆ। ਉਹਦੇ ਅੱਗੇ ਡਿਫਰੈਂਟ ਗ੍ਰੇਡ ਨੇ, ਜਿਵੇਂ 5 ਤੋਂ 30% ਤੱਕ ਹੈ ਤਾਂ ਗ੍ਰੇਡ 1 ਹੈ, ਅਗਰ 30 ਤੋਂ ਜ਼ਿਆਦਾ ਹੋਗੀ ਤਾਂ ਗ੍ਰੇਡ 2 ਹੈ, 60% ਤੋਂ ਜ਼ਿਆਦਾ ਹੋਈ ਗ੍ਰੇਡ 3 ਹੈ।
ਪਰ ਇਹਦੇ ਨਾਲ ਇਹ ਗੱਲ ਕਿਉਂ ਜੁੜੀ ਹੋਈ ਹੈ ਕਿ ਜਿਹੜੇ ਸ਼ਰਾਬ ਬਹੁਤ ਪੀਂਦੇ ਨੇ, ਉਹਨਾਂ ਦਾ ਲਿਵਰ ਜ਼ਿਆਦਾ ਫੈਟੀ ਹੁੰਦਾ? ਉਹਦੇ ਬਾਰੇ ਥੋੜਾ ਜਿਹਾ ਦੱਸੋ।
ਦੇਖੋ, ਅੱਜ ਦੀ ਅਗਰ ਮੈਂ ਗੱਲ ਕਰਾਂ ਤਾਂ ਫੈਟੀ ਲਿਵਰ ਅਸੀਂ ਜਿਹੜੇ ਲੋਕ ਸ਼ਰਾਬ ਪੀਂਦੇ ਨੇ ਤੇ ਜਿਹੜੇ ਨਹੀਂ ਪੀਂਦੇ ਨੇ, ਇਕੁਅਲੀ ਦੇਖ ਰਹੇ ਹਾਂ। ਕਿਉਂ? ਉਹਦਾ ਕੀ ਕਾਰਨ ਹੈ ਮੇਨ ਕਿ ਇੱਕ ਸ਼ੂਗਰ ਦਾ ਪ੍ਰੈਵਲੈਂਸ ਕਾਫੀ ਵੱਧ ਰਿਹਾ ਹੈ ਲੋਕਾਂ ਦੇ ਵਿੱਚ, ਔਰ ਸ਼ੂਗਰ ਜੋ ਹੈ, ਸ਼ੂਗਰ ਤੇ ਫੈਟੀ ਲਿਵਰ ਪੈਰਲਲ ਚੱਲਦੇ ਨੇ। ਜਿਹਨੂੰ ਫੈਟੀ ਲਿਵਰ ਆ, ਉਹਨੂੰ ਸ਼ੂਗਰ ਹੋਣ ਦੇ ਚਾਂਸਸ ਵੱਧ ਹੈ, ਔਰ ਜਿਹਨੂੰ ਸ਼ੂਗਰ ਹੈ, ਉਹਨੂੰ ਫੈਟੀ ਲਿਵਰ ਹੋਣ ਦੇ ਚਾਂਸਸ ਜ਼ਿਆਦਾ ਹੈ। ਤੇ ਇਹ ਦੋਨੋਂ ਆਪਸ 'ਚ ਮਿਊਚੁਅਲੀ ਰਿਲੇਟਡ ਨੇ। ਤਾਂ ਇਹ
ਪਰ ਸਾਨੂੰ ਪਤਾ ਕਿਵੇਂ ਲੱਗੇਗਾ? ਕੀ ਕੀ ਇਹਦੇ ਸਿੰਪਟਮਸ ਕੀ ਹੁੰਦੇ ਨੇ? ਬਹੁਤੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਦਾ ਲਿਵਰ ਫੈਟੀ ਹੋ ਚੁੱਕਾ ਹੈ।
ਬਿਲਕੁਲ, ਦੇਖੋ, ਸ਼ੁਰੂਆਤੀ ਦੌਰ 'ਚ ਤੇ ਪੇਸ਼ੈਂਟ ਨੂੰ ਕਈ ਵਾਰ ਕੋਈ ਸਿੰਪਟਮ ਨਹੀਂ ਆਉਂਦਾ, ਠੀਕ ਹੈ। ਉਹ ਤਾਂ ਸਾਨੂੰ ਟੈਸਟ ਤੋਂ ਹੀ ਪਤਾ ਚੱਲਦਾ ਹੈ, ਜਾਂ ਆਪਾਂ ਅਲਟਰਾਸਾਊਂਡ ਕਰਾਉਂਦੇ ਹਾਂ। ਇੱਕ ਸਿੰਪਲ ਟੈਸਟ ਹੈ SGPT test, I think 50 SGPT।
ਦੁਬਾਰਾ ਰਿਪੀਟ ਕਰੋਗੇ ਪਲੀਜ਼? SGPT।
ਜੀ, AST ਵੀ ਬੋਲਦੇ ਉਹਨੂੰ, SGPT test ਹੈ, 50-100 ਰੁਪਏ ਦਾ ਟੈਸਟ ਹੈ। ਅਗਰ ਅਸੀਂ ਉਹ ਕਰਾਂਗੇ ਤਾਂ ਸਾਨੂੰ ਪਤਾ ਚੱਲ ਜਾਂਦਾ ਕਿ ਸਾਡੀ ਲਿਵਰ ਦੀ ਹੈਲਥ ਕਿਹੋ ਜਿਹੀ ਹੈ। ਠੀਕ ਹੈ।
ਮਤਲਬ ਅਗਰ ਉਹ ਮਹੀਨੇ 'ਚ ਇੱਕ ਵਾਰ ਜਾਂ 2 ਮਹੀਨੇ 'ਚ ਇੱਕ ਵਾਰ ਕਰਾ ਲੈਣਾ
3 ਮਹੀਨੇ 'ਚ ਇੱਕ ਵਾਰੀ, 3 ਮਹੀਨੇ 'ਚ ਇੱਕ ਵਾਰੀ ਕਰਾ ਲਓ। I think ਉਹ ਤੁਹਾਨੂੰ ਇੱਕ ਆਈਡੀਆ ਦੇ ਦੇਗਾ ਕਿ ਤੁਹਾਡਾ ਲਿਵਰ ਹੈਲਦੀ ਹੈ ਕਿ ਨਹੀਂ ਹੈ। ਅਗਰ ਉਹਦੀ ਵੈਲਿਊ ਰੇਜ਼ਡ ਹੈ, generally ideally it should be below 30। ਅਗਰ 30 ਤੋਂ ਜ਼ਿਆਦਾ ਜਾ ਰਹੀ ਹੈ ਜਾਂ 50 ਤੋਂ ਜ਼ਿਆਦਾ ਜਾ ਰਹੀ ਹੈ, ਤਾਂ ਇਹਦਾ ਮਤਲਬ ਕਿ ਤੁਹਾਡਾ ਲਿਵਰ ਹੈਲਦੀ ਨਹੀਂ ਹੈ। ਇਹਦਾ ਮਤਲਬ there is something wrong with the liver, ਜਿਹਨੂੰ ਕਿ ਤੁਹਾਨੂੰ ਚੈੱਕ ਕਰਾਉਣਾ ਚਾਹੀਦਾ ਹੈ।
ਇਹਦੇ ਵਿੱਚ, ਲਿਵਰ ਦੇ ਵਿੱਚ ਜੇ ਕੁਝ ਵੀ ਤਰ੍ਹਾਂ ਦੀ, ਕਿਸੇ ਵੀ ਤਰ੍ਹਾਂ ਦੀ ਖਰਾਬੀ ਆਉਂਦੀ ਹੈ ਤਾਂ ਮੁੱਖ ਲੱਛਣ ਕੀ ਹੈ?
ਸਿੰਪਟਮ ਤਾਂ ਆ ਗਏ, ਕਾਰਨ ਕੀ ਹੈ? ਕਿ ਸਾਡਾ ਜੰਕ ਫੂਡ ਸਾਡਾ, ਕਿਉਂਕਿ ਜਿਹੜੇ ਲੋਕ ਸ਼ਰਾਬ ਨਹੀਂ ਪੀਂਦੇ, ਪਰ ਉਹ ਲੋਕ ਜਿਹੜੇ ਪੀਜ਼ਾ ਵੀ ਖਾਂਦੇ ਨੇ ਦੱਬ ਕੇ, ਬਰਗਰ ਵੀ ਦੱਬ ਕੇ ਖਾਂਦੇ ਨੇ, ਜੰਕ ਫੂਡ ਹਰ ਤਰ੍ਹਾਂ ਦਾ ਖਾਂਦੇ ਨੇ, ਕੀ ਉਹਦੇ ਕਰਕੇ ਵੀ ਲਿਵਰ ਇਫੈਕਟ ਹੁੰਦਾ?
ਦੇਖੋ, ਸ਼ਰਾਬ ਤੇ ਇੱਕ ਮੁੱਖ ਕਾਰਨ ਹੈ ਹੀ ਹੈ ਜਿਹੜਾ ਲਿਵਰ ਨੂੰ ਇਫੈਕਟ ਕਰਦਾ ਹੈ। ਦੇਖੋ, ਜਦੋਂ ਲਿਵਰ 'ਚ ਫੈਟ ਜਮ੍ਹਾਂ ਹੋਏਗੀ, ਚਾਹੇ ਉਹ ਅਲਕੋਹਲ ਕਰਕੇ ਹੋ ਰਹੀ ਹੈ, ਚਾਹੇ ਉਹ ਬਿਨਾਂ ਅਲਕੋਹਲ ਤੋਂ ਪੀਤੇ, ਜੇ ਤੁਸੀਂ ਜੰਕ ਜ਼ਿਆਦਾ ਖਾ ਰਹੇ ਹੋ ਜਾਂ ਤੁਹਾਡਾ ਓਬੀਸ ਹੋ ਤੁਸੀਂ, ਤੁਹਾਡਾ weight ਇੱਕ ਲਿਮਿਟ ਤੋਂ ਜ਼ਿਆਦਾ ਹੈ, ਤਾਂ ਦੋਨਾਂ ਕੇਸਿਸ 'ਚ ਤੁਹਾਡੇ ਅੰਦਰ ਫੈਟ, ਲਿਵਰ ਦੇ ਅੰਦਰ ਫੈਟ ਜਮ੍ਹਾਂ ਹੋ ਜਾਏਗੀ। ਜਦੋਂ ਲਿਵਰ 'ਚ ਜ਼ਿਆਦਾ ਫੈਟ ਹੋਏਗੀ, ਕਿਤੇ ਨਾ ਕਿਤੇ ਉਹ ਲਿਵਰ ਦੇ ਫੰਕਸ਼ਨ ਨੂੰ ਡਿਸਟਰਬ ਕਰੇਗੀ, ਠੀਕ ਹੈ। ਤੁਸੀਂ ਦੇਖੋਗੇ ਇੱਕ ਨਾਰਮਲ ਸੈੱਲ ਹੈ ਜੋ ਕੰਮ ਕਰ ਰਿਹਾ ਲਿਵਰ ਦਾ, ਅਗਰ ਉਹਦੇ ਅਸੀਂ ਫੈਟ ਭਰ ਦਾਂਗੇ ਤਾਂ ਉਹ ਕੰਮ ਨਹੀਂ ਕਰ ਪਾਏਗਾ, ਹਨਾ? ਉਹਦੇ ਅੰਦਰ ਚਰਬੀ ਜਮ੍ਹਾਂ ਹੋ ਜਾਏਗੀ ਤਾਂ ਉਹ ਕੰਮ ਨਹੀਂ ਕਰ ਪਾਏਗਾ। ਤਾਂ ਕਿਤੇ ਨਾ ਕਿਤੇ ਜਦੋਂ ਗ੍ਰੇਡ 3 ਦਾ ਮਤਲਬ ਹੈ 60% ਫੈਟ। ਹੁਣ ਦੇਖੋ, 60% ਤੁਹਾਡੇ ਸੈੱਲ ਲਿਵਰ ਦੇ ਕੰਮ ਨਹੀਂ ਕਰ ਰਹੇ, ਸਿਰਫ 40% ਸੈੱਲ ਤੁਹਾਡੇ ਪ੍ਰੋਪਰ ਕੰਮ ਕਰ ਰਹੇ ਆ, ਤਾਂ ਕਿਤੇ ਨਾ ਕਿਤੇ ਉਹਦੇ ਸਿੰਪਟਮ ਇਨਸਾਨ ਨੂੰ ਆਣੇ ਸ਼ੁਰੂ ਹੋ ਜਾਂਦੇ ਆ। ਔਰ ਲਿਵਰ ਦੇ ਸਿੰਪਟਮ ਬਹੁਤ ਡਾਈਵਰਸ ਹੋ ਸਕਦੇ ਆ ਸਰ, ਸਟਾਰਟਿੰਗ ਫਰੋਮ ਪੇਨ ਹੋ ਸਕਦੀ ਹੈ ਪੇਸ਼ੈਂਟ ਨੂੰ, ਹਲਕੀ ਹਲਕੀ ਰਾਈਟ ਸਾਈਡ ਤੇ ਪੇਨ ਦਰਦ ਰਹਿ ਸਕਦਾ ਹੈ, ਭੁੱਖ ਨਾ ਲੱਗਣਾ, ਪੀਲੀਆ ਹੋ ਜਾਣਾ। ਕਈ ਮੋਸਟਲੀ ਲੋਕਾਂ ਨੂੰ ਅੱਜਕੱਲ ਜੋ ਮੈਂ ਦੇਖ ਰਿਹਾ ਓਪੀਡੀ 'ਚ, ਸਟੂਲ ਫ੍ਰੀਕੁਐਂਸੀ ਵੀ ਕਈ ਵਾਰੀ ਫੈਟੀ ਲਿਵਰ ਦੇ ਪੇਸ਼ੈਂਟ 'ਚ ਵੱਧ ਜਾਂਦੀ ਹੈ।
ਕਈ ਵਾਰੀ ਅਸੀਂ ਸੁਣਿਆ ਕਿ ਕੋਈ ਮੀਲ ਲੈਂਦੇ ਆ ਤਾਂ ਉਹਨਾਂ ਨੂੰ toilet
ਖਾਂਦੇ ਆ toilet ਜਾਣਾ ਪੈਂਦਾ, ਦਿਨ 'ਚ ਤਿੰਨ ਵਾਰੀ, ਚਾਰ ਵਾਰੀ, ਪੰਜ ਵਾਰੀ ਟਾਇਲਟ ਜਾਣਾ ਪੈਂਦਾ। ਇਹ ਵੀ ਇੱਕ ਜੋ ਹੈ ਫੈਟੀ ਲਿਵਰ ਦਾ ਹੀ ਕਿਤੇ ਨਾ ਕਿਤੇ ਰਿਲੇਟਡ ਸਿੰਪਟਮ ਹੈ।
ਮਤਲਬ ਇਸ ਗੱਲ ਨੂੰ ਸੀਰੀਅਸ ਲੈਣਾ ਚਾਹੀਦਾ, ਲਾਈਟਲੀ ਨਹੀਂ ਲੈਣਾ ਚਾਹੀਦਾ।
ਬਿਲਕੁਲ।
ਡਾਕਟਰ ਸਾਹਿਬ, ਤੁਸੀਂ ਪੀਲੀਏ ਦੀ ਹੁਣੇ-ਹੁਣੇ ਗੱਲ ਕੀਤੀ ਹੈ।
ਜੀ।
ਪੀਲੀਏ ਦਾ ਲਿਵਰ ਦੇ ਨਾਲ ਕੀ ਲੈਣਾ ਦੇਣਾ? ਆਮ ਲੋਕ ਤਾਂ ਪੀਲੀਏ ਨੂੰ ਇੱਕ ਬੁਖਾਰ ਵਜੋਂ ਹੀ ਦੇਖਦੇ ਆ ਕਿ ਇੱਕ ਤਰ੍ਹਾਂ ਦਾ ਫੀਵਰ ਹੈ, ਪਾਰਟ ਆਫ ਅ ਫੀਵਰ। ਤੇ ਕੀ ਪੀਲੀਆ ਕਿਉਂ ਹੁੰਦਾ ਜਾਂ ਕਿਵੇਂ ਹੁੰਦਾ, ਉਹਦੇ ਬਾਰੇ ਵੀ ਥੋੜੀ ਜਾਣਕਾਰੀ ਦਿਓ, ਕਿਉਂਕਿ ਕਈ ਵਾਰੀ ਤਾਂ ਇਹ ਜਾਨਲੇਵਾ ਵੀ ਸਾਬਤ ਹੁੰਦਾ।
ਦੇਖੋ ਸਰ, ਬਿਲਕੁਲ ਬਿਲਕੁਲ। ਦੇਖੋ, ਪੀਲੀਆ ਇੱਕ ਲੱਛਣ ਹੈ। ਪੀਲੀਆ ਸਾਨੂੰ ਇਹ ਦੱਸਦਾ ਕਿ ਲਿਵਰ 'ਚ ਕੁਛ ਨਾ ਕੁਛ ਖਰਾਬੀ ਚੱਲ ਰਹੀ ਹੈ, ਠੀਕ ਹੈ। ਪੀਲੀਆ ਹੋਣ ਦੇ ਕਾਰਨ, ਜਿਵੇਂ ਮੈਂ ਤੁਹਾਨੂੰ ਦੱਸਿਆ, ਇੱਕ ਤਾਂ ਅਲਕੋਹਲ ਹੋ ਗਿਆ, ਦੂਸਰਾ ਨਾਨ ਅਲਕੋਹਲਿਕ ਫੈਟੀ ਲਿਵਰ ਡਿਜ਼ੀਜ਼, ਜਿਹੜੇ ਅਲਕੋਹਲ ਨਹੀਂ ਲੈਂਦੇ, ਐਂਡ ਤੀਸਰਾ ਮੁੱਖ ਕਾਰਨ ਹੈ ਹੈਪੇਟਾਈਟਸ। ਹੈਪੇਟਾਈਟਸ ਸਰਪ੍ਰੀਤ ਜੀ, ਅਸੀਂ ਪੰਜ ਚ ਡਿਵਾਈਡ ਕਰਦੇ ਹਾਂ, ਹੈਪੇਟਾਈਟਸ A, B, C, D ਤੇ E। ਜਿਹੜਾ ਹੈਪੇਟਾਈਟਸ A ਹੈ, ਉਹ ਜਨਰਲੀ ਬੱਚਿਆਂ 'ਚ ਹੁੰਦਾ ਹੈ, ਠੀਕ ਹੈ। ਔਰ ਪਿਛਲੇ ਕੁਝ ਮਹੀਨਿਆਂ 'ਚ ਮੈਂ ਆਲਮੋਸਟ 50 ਤੋਂ 60% ਪੇਸ਼ੈਂਟ ਦੇਖ ਚੁੱਕਿਆ ਹੈਪੇਟਾਈਟਸ ਦੇ ਬੱਚੇ, ਸਪੈਸ਼ਲੀ ਏਜ ਗਰੁੱਪ ਆਫ 15, 20, 18, 15, ਠੀਕ ਹੈ। ਤੇ ਉਹ ਪੀਲੀਏ ਦੇ ਨਾਲ ਗ੍ਰਸਤ ਹੋ ਜਾਂਦੇ ਆ।
ਤੁਹਾਨੂੰ ਕੀ ਕੀ ਲੱਗਿਆ, ਕੀ ਕਿਉਂ ਹੋ ਰਿਹਾ ਹੈ ਇਹ ਇੰਨਾ ਵੱਡੇ
ਬੇਸਿਕਲੀ ਹੈਪੇਟਾਈਟਸ A ਤੇ E ਜੋ ਹੈ, ਉਹ ਮੇਨਲੀ ਪਾਣੀ ਤੋਂ, ਗੰਦਾ ਪਾਣੀ, ਕਿਤੇ ਅਸੀਂ ਕੁਝ ਇਨਫੈਕਟਡ ਆਪਾਂ ਸੋਰਸ ਤੋਂ ਕਿਸੇ ਕੁਝ ਖਾ ਲਿਆ, ਉਹਦੇ ਨਾਲ ਜਨਰਲੀ ਹੁੰਦਾ ਹੈ। ਬਾਕੀ ਜੋ ਹੈਪੇਟਾਈਟਸ B, C ਤੇ D ਹੈ, ਉਹ ਜਨਰਲੀ ਬਲੱਡ ਦੇ ਥਰੂ ਫੈਲਦੇ ਆ, but they are more dangerous. Hepatitis A ਤੇ E, they are self limiting. Suppose ਤੁਹਾਨੂੰ ਪੀਲੀਆ ਹੋ ਗਿਆ, ਹਫਤਾ, 2 ਹਫਤੇ, 3 ਹਫਤੇ ਮੈਕਸਿਮਮ ਤੁਸੀਂ ਠੀਕ ਹੋ ਜਾਓਗੇ, and they provide a life long immunity also, ਕਿ ਜਿਹਨੂੰ ਇੱਕ ਵਾਰੀ ਹੈਪੇਟਾਈਟਸ A ਹੋ ਗਿਆ, ਉਹਨੂੰ ਦੁਬਾਰਾ ਜ਼ਿੰਦਗੀ 'ਚ ਕਦੀ ਨਹੀਂ ਹੋਏਗਾ।
ਕਦੀ ਨਹੀਂ ਹੋਏਗਾ।
ਠੀਕ ਹੈ। ਬਟ ਹੈਪੇਟਾਈਟਸ B, C ਤੇ D, B ਤੇ C ਜੋ ਪੰਜਾਬ 'ਚ ਕਾਫੀ ਕਾਮਨ ਹੈ, ਉਹ ਜਨਰਲੀ ਬਲੱਡ ਦੇ ਥਰੂ ਫੈਲਦੇ ਆ ਜਾਂ ਮਾਂ-ਬਾਪ ਤੋਂ ਬੱਚਿਆਂ ਨੂੰ ਫੈਲਦੇ ਆ।
ਮਤਲਬ ਇਹ ਜੈਨੇਟਿਕ ਵੀ ਹੈਗਾ?
ਜੈਨੇਟਿਕ ਨਹੀਂ, ਮਤਲਬ ਟਰਾਂਸਮਿਸੇਬਲ ਹੈ। ਮਦਰ ਤੋਂ ਬੱਚੇ ਨੂੰ ਜਾ ਸਕਦਾ ਹੈ, ਠੀਕ ਹੈ। ਆਲਦੋ ਚਾਂਸਸ ਕਾਫੀ ਘੱਟ ਹੁੰਦੇ ਆ, ਕਿਉਂਕਿ ਹੁਣ ਅੱਜ ਕੱਲ ਅਸੀਂ ਬੱਚੇ ਨੂੰ ਪੈਦਾ ਹੁੰਦੇ ਹੀ ਵੈਕਸੀਨੇਸ਼ਨ ਦੇ ਦਿੰਦੇ ਆ ਜਾਂ ਉਹਨੂੰ HBIG ਇਮਿਊਨੋਗਲੋਬੁਲਿਨ ਦੇ ਦਿੰਦੇ ਆ, ਤੇ ਇਸ ਲਈ ਚਾਂਸਸ ਕਾਫੀ ਘੱਟ ਹੈ, ਬਟ ਇਹ ਮਾਂ ਤੋਂ ਬੱਚੇ ਨੂੰ ਹੋ ਸਕਦਾ ਹੈ।
ਇਹ ਵਰੀ ਕਰਦਾ ਲੋਕੇਸ਼ਨ ਟੂ ਲੋਕੇਸ਼ਨ ਵੀ? ਜਿਵੇਂ ਤੁਸੀਂ ਗੱਲ ਕੀਤੀ ਕਿ ਗੰਦੇ ਪਾਣੀ ਦੇ ਨਾਲ, ਮੈਂ ਇੱਕ ਸਰਵੇ ਕੀਤਾ ਸੀਗਾ, ਇੱਕ ਡਿਬੇਟ ਕੀਤੀ ਸੀ, ਸਪੈਸ਼ਲੀ ਮਾਲਵਾ ਬੈਲਟ ਹੈ ਜਿਹੜੀ ਸਾਡੀ, ਜਿਹੜੀ ਗਿੱਦੜਬਾਹਾ, ਮਲੋਟ, ਮੁਕਤਸਰ, ਬਠਿੰਡਾ, ਇਸ ਏਰੀਆ ਦੇ ਵਿੱਚ ਪੀਲੀਏ ਦੇ ਪੇਸ਼ੈਂਟਸ ਫ੍ਰੀਕੁਐਂਟਲੀ ਬਹੁਤ ਮਿਲਦੇ ਨੇ।
ਜੀ, ਜੀ,
ਇਹਦਾ ਮੁੱਖ ਕਾਰਨ ਤੁਸੀਂ ਪਾਣੀ ਸਮਝਦੇ ਹੋ?
ਨਹੀਂ, ਉਸ ਸਾਈਡ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਧਰ ਹੈਪੇਟਾਈਟਸ ਸੀ ਦੇ ਕੇਸਸ ਕਾਫੀ ਜ਼ਿਆਦਾ ਹੈ ਮਾਲਵਾ ਬੈਲਟ ਦੇ ਵਿੱਚ। ਆਲਦੋ ਗਵਰਨਮੈਂਟ ਨੇ ਹੁਣ ਕਾਫੀ ਪਾਲਿਸੀਜ਼ ਨਿਕਾਲੀਆਂ ਆ, ਫ੍ਰੀ ਮੈਡੀਸਿਨ, ਇਹ ਉਹ, ਐਂਡ ਬਟ ਉਹ ਜੋ ਤੁਸੀਂ ਗੱਲ ਕਰ ਰਹੇ ਹੋ, ਉਹ ਹੈਪੇਟਾਈਟਸ ਸੀ ਹੈ ਜ਼ਿਆਦਾਤਰ ਉਸ ਬੈਲਟ 'ਚ ਫੈਲਿਆ ਹੋਇਆ।
ਬੈਲਟ 'ਚ ਫੈਲਿਆ।
ਬਿਲਕੁਲ।
ਇੱਕ ਬੜਾ ਇੰਪੋਰਟੈਂਟ ਸਵਾਲ ਹੈ ਜਿਹੜਾ ਦਰਸ਼ਕਾਂ ਨੇ ਕਈ ਵਾਰੀ ਸਾਡੇ ਤੋਂ ਪੁੱਛਿਆ ਵੀ, ਮੈਂ ਡਾਕਟਰ ਸਾਹਿਬ ਤੋਂ ਵੀ ਪੁੱਛਾਂਗਾ। ਆਮ ਤੌਰ ਤੇ ਜਿਹੜੀਆਂ ਘਰ ਦੇ ਵਿੱਚ ਅਸੀਂ ਫਸਟ ਏਡ ਕਿੱਟ ਦੇ ਵਿੱਚ ਮੈਡੀਸਿਨਸ ਰੱਖਦੇ ਹਾਂ, ਜਿਨ੍ਹਾਂ ਦੇ ਵਿੱਚ ਅਸੀਂ ਡਿਸਪਰਿਨ ਵੀ ਰੱਖਦੇ ਹਾਂ, ਜਿਸ ਦੇ ਵਿੱਚ ਅਸੀਂ ਕਰੋਸਿਨ ਵੀ ਰੱਖਦੇ ਹਾਂ, ਪੈਰਾਸੀਟਾਮੋਲ ਵੀ ਰੱਖਦੇ ਹਾਂ, ਕੀ ਇਹ ਦਵਾਈਆਂ ਵੀ ਸਾਡੇ ਲਿਵਰ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ? ਕਈ ਤਾਂ ਫ੍ਰੀਕੁਐਂਟਲੀ ਲੈਂਦੇ ਨੇ, ਥੋੜਾ ਜਿਹਾ ਸਿਰ ਦਰਦ ਹੋਇਆ, ਥੋੜਾ ਜਿਹਾ ਬਾਡੀ ਏਕ ਹੋਇਆ, ਪੈਰਾਸੀਟਾਮੋਲ ਲੈ ਲਓ, ਥੋੜਾ ਸਿਰ ਦਰਦ ਹੋਇਆ, ਕਰੋਸਿਨ ਲੈ ਲਓ। ਕੀ ਇਹ ਕਿਉਂਕਿ ਬਹੁਤ ਵੱਡੀਆਂ ਵੱਡੀਆਂ ਅਦਾਰੇ ਇਸ ਚੀਜ਼ਾਂ ਨਾਲ ਜੁੜੇ ਹੋਏ ਨੇ, ਤਾਂ ਕੀ ਵਾਕਈ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਕੋਈ ਸਾਈਡ ਇਫੈਕਟ ਹੈ ਨੇ ਲਿਵਰ ਦੇ ਲਈ?
ਬਿਲਕੁਲ ਸਰ। ਦੇਖੋ, ਇਹ ਜਿਹੜੀਆਂ ਵੀ ਅਸੀਂ ਪੇਨ ਕਿਲਰ ਲੈਂਦੇ ਆ, ਇਹਨਾਂ ਦਾ ਕਿਤੇ ਨਾ ਕਿਤੇ ਸਾਡੀ ਬਾਡੀ ਤੇ ਸਾਈਡ ਇਫੈਕਟ ਹੈ। ਅਸੀਂ ਬਹੁਤ ਸਾਰੇ ਪੇਸ਼ੈਂਟ ਦੇਖਦੇ ਹਾਂ ਜਿਹੜੇ ਪੇਟ 'ਚ ਅਲਸਰ ਕਰਕੇ ਆਉਂਦੇ ਆ ਸਰ, ਜਿਨ੍ਹਾਂ ਦੇ ਪੇਟ 'ਚ ਅਲਸਰ ਹੋ ਜਾਂਦੇ ਆ। ਕੁਝ ਕਾਮਨ ਦਵਾਈਆਂ ਮੈਂ ਨਾਂ ਨਹੀਂ ਲੈਣਾ ਚਾਹੂੰਗਾ, ਬਟ ਉਹ ਕਾਮਨ ਦਵਾਈਆਂ ਓਵਰ ਦਾ ਕਾਊਂਟਰ ਜੋ ਵੀ ਅਵੇਲੇਬਲ ਨੇ, ਪੇਨ ਕਿਲਰ ਲਿਆ, ਦਰਦ ਹੋਈ ਪੇਨ ਕਿਲਰ ਖਾ ਲਿਆ, ਫਿਰ ਦਰਦ ਹੋਈ ਪੇਨ ਕਿਲਰ ਖਾ ਲਿਆ, ਉਹ ਫਿਰ ਪੇਟ 'ਚ ਅਲਸਰ ਬਣ ਜਾਂਦੇ ਨੇ, ਬਲੀਡਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ, ਮੂੰਹ ਥਾਣੀ ਖੂਨ, ਲੈਟਰਿਨ ਦੇ ਰਸਤੇ ਖੂਨ ਆਉਣਾ ਸ਼ੁਰੂ ਹੋ ਜਾਂਦਾ ਆ। ਇਹ ਕਾਫੀ ਕਾਮਨ ਹੈ। ਦੂਸਰੀ ਗੱਲ, ਤੁਸੀਂ ਜਿਵੇਂ ਕਾਮਨਲੀ ਯੂਜ਼ ਪੈਰਾਸੀਟਾਮੋਲ ਦੀ ਕੀਤੀ ਹੈ।
ਜੀ ਜੀ
ਪੈਰਾਸੀਟਾਮੋਲ ਜੋ ਹੈ, ਅਗਰ ਆਪਾਂ ਐਕਸੈਸ ਵਿੱਚ ਲੈਂਦੇ ਆ ਤਾਂ ਉਹ ਲਿਵਰ ਤੇ ਟੌਕਸਿਸਿਟੀ ਕਰ ਸਕਦੀ ਹੈ, ਜੌਂਡਿਸ ਕਰ ਸਕਦੀ ਹੈ, ਲਿਵਰ ਫੇਲਿਅਰ ਕਰ ਸਕਦੀ ਹੈ। ਇੱਕ ਗੱਲ ਸੁਣ ਕੇ ਤੁਸੀਂ ਹੈਰਾਨ ਹੋਵੋਗੇ ਕਿ ਯੂਕੇ ਐਂਡ ਯੂਐਸ 'ਚ ਲਿਵਰ ਫੇਲਿਅਰ ਦਾ ਇੱਕ ਮੁੱਖ ਕਾਰਨ ਪੈਰਾਸੀਟਾਮੋਲ ਪੋਇਜ਼ਨਿੰਗ ਹੈ, ਕਿਉਂਕਿ ਉੱਥੇ ਨਾਰਮਲ ਪੇਨ ਕਿਲਰ ਅਵੇਲੇਬਲ ਨਹੀਂ ਹੈ, ਤਾਂ mostly paracetamol is freely available.
ਹਰ ਦਰਦ ਲਈ ਪੈਰਾਸੀਟਾਮੋਲ।
ਹਾਂ, ਤਾਂ ਹਰ ਦਰਦ, ਗੋਡੇ 'ਚ ਦਰਦ ਹੈ, ਚਾਹੇ ਮੋਢੇ 'ਚ ਦਰਦ ਹੈ, ਪੇਟ 'ਚ ਦਰਦ ਹੈ, people used to take paracetamol. ਤਾਂ ਪੈਰਾਸੀਟਾਮੋਲ ਅਗਰ ਐਕਸੈਸ 'ਚ ਲਿੱਤੀ ਜਾਏ ਤਾਂ ਇਹ ਲਿਵਰ ਨੂੰ ਫੇਲ ਕਰ ਸਕਦੀ ਹੈ। ਜਨਰਲੀ ਇਹ ਕਿਹਾ ਜਾਂਦਾ ਹੈ ਕਿ 4 ਤੋਂ 5 ਟੇਬਲੇਟ ਤੁਸੀਂ ਮੈਕਸਿਮਮ ਲੈ ਸਕਦੇ ਹੋ ਇੱਕ ਦਿਨ ਦੇ ਵਿੱਚ। ਅਗਰ ਉਸ ਤੋਂ ਜ਼ਿਆਦਾ ਲੈ ਰਹੇ ਹੋ, ਨਾਲ ਤੁਸੀਂ ਅਲਕੋਹਲ ਵੀ ਲੈ ਰਹੇ ਹੋ, ਤੁਹਾਡਾ ਫੈਟੀ ਲਿਵਰ ਆਲਰੇਡੀ ਹੈ ਜਾਂ ਤੁਸੀਂ ਓਬੀਸ ਹੋ, ਤਾਂ ਲਿਵਰ ਫੇਲਿਅਰ ਦੇ ਚਾਂਸਸ ਵੱਧ ਜਾਂਦੇ ਅਗਰ ਤੁਸੀਂ ਉਸ
ਬਹੁਤ ਵੱਡਾ ਇੱਕ ਖੁਲਾਸਾ ਡਾਕਟਰ ਸਾਹਿਬ ਨੇ ਕੀਤਾ ਹੈ, ਕਿਉਂਕਿ ਆਮ ਤੌਰ ਤੇ ਅਸੀਂ ਲੋਕਾਂ ਦੇ ਵਿੱਚ ਵੀ ਦੇਖਿਆ, ਜਰਾ ਜੀ ਕੋਈ ਦਰਦ ਹੁੰਦੀ ਹੈ, ਚੱਕੀ ਪੈਰਾਸੀਟਾਮੋਲ ਸੁੱਟ ਅੰਦਰ, ਤੇ ਉਹਦੇ ਨਾਲ ਤੁਹਾਨੂੰ ਥੋੜੀ ਜਿਹੀ ਰਾਹਤ ਤਾਂ ਮਿਲ ਜਾਂਦੀ ਹੈ, ਪਰ ਜ਼ਿੰਦਗੀ ਭਰ ਦੇ ਲਈ ਤੁਸੀਂ ਆਪਣੇ ਦੇ ਲਈ ਗਮ ਖਰੀਦ ਰਹੇ ਹੋ, ਦਰਦ ਖਰੀਦ ਰਹੇ ਹੋ। ਅੱਜ ਕੱਲ ਸੋਸ਼ਲ ਮੀਡੀਆ ਤੇ ਬੜੀ ਚਰਚਾ ਚੱਲ ਰਹੀ ਡਾਕਟਰ ਸਾਹਿਬ ਗਟ ਹੈਲਥ ਦੀ। ਥੋੜੇ ਜਿਹੇ ਗੱਟ ਸਾਨੂੰ ਦਿਖਾਣੇ ਪੈਣੇ ਆ ਉਹਦੇ ਲਈ ਕਿ ਗਟ ਹੈਲਥ ਹੈ ਕੀ ਹੈ। ਅੱਜ ਕੱਲ ਬੜੇ ਬ੍ਰਾਂਡਿੰਗ ਕੀਤੀ ਜਾ ਰਹੀ ਹੈ, ਤੁਸੀਂ ਜੋ ਮਰਜ਼ੀ ਖਾਓ, ਪੀਜ਼ਾ ਖਾਓ, ਇਹ ਉਹ, ਜਿੰਨਾ ਮਰਜ਼ੀ ਜੰਕ ਫੂਡ ਖਾਓ, ਰਾਤ ਨੂੰ ਤੁਸੀਂ ਆਹ ਪੀ ਲਓ, ਸਭ ਸੈੱਟ ਹੋ ਜਾਂਦਾ ਕੰਮ। Is it?
ਦੇਖੋ ਸਰ, ਗਟ ਹੈਲਥ ਦਾ ਮਤਲਬ ਹੈ ਕਿ ਹੈਲਦੀ ਗਟ, ਕਿ ਤੁਹਾਡਾ ਅੰਦਰ ਜੋ ਤੁਹਾਡਾ ਡਾਈਜੈਸਟਿਵ ਸਿਸਟਮ ਹੈ, ਉਹ ਸਹੀ ਕੰਮ ਕਰ ਰਿਹਾ। ਤੁਹਾਡਾ ਡਾਈਜੈਸਟਿਵ ਸਿਸਟਮ ਸਹੀ ਤਾਂ ਹੀ ਕੰਮ ਕਰੇਗਾ ਜੇ ਤੁਸੀਂ ਆਪਣੇ ਆਪ ਨੂੰ ਹੈਲਦੀ ਰੱਖੋਗੇ। ਤਾਂ ਹੈਲਦੀ ਕਿਵੇਂ ਰੱਖ ਸਕਦੇ ਹੋ? ਤਿੰਨ ਚੀਜ਼ਾਂ ਇੰਪੋਰਟੈਂਟ ਹੈ ਇਹਦੇ 'ਚ: ਐਕਸਰਸਾਈਜ਼, ਤੁਹਾਡੀ ਡਾਈਟ ਤੇ ਤੁਹਾਡੀ ਸਲੀਪ।
ਕੀ ਬਾਤ ਹੈ।
ਸਲੀਪ ਵੀ ਬਹੁਤ ਇੰਪੋਰਟੈਂਟ ਹੈ ਸਰ। ਦੇਖੋ, ਡਾਈਟ ਦੇ ਵਿੱਚ ਕੀ ਕਰਨਾ ਤੁਸੀਂ? ਡਾਈਟ 'ਚ ਬੈਲੈਂਸ ਡਾਈਟ ਹੋਣੀ ਚਾਹੀਦੀ ਹੈ। ਬੈਲੈਂਸ ਡਾਈਟ ਕੀ ਹੈ? ਤੁਹਾਡੇ ਕਾਰਬੋਹਾਈਡਰੇਟ, ਫੈਟ ਤੇ ਪ੍ਰੋਟੀਨ ਐਡੀਕੁਏਟ ਮਾਤਰਾ 'ਚ ਹੋਏ, ਫਾਈਬਰ ਐਡੀਕੁਏਟ ਤੁਸੀਂ ਲਓ ਔਰ ਸਭ ਤੋਂ ਇੰਪੋਰਟੈਂਟ ਚੀਜ਼ ਹੈ ਰਾਅ ਵੈਜੀਟੇਬਲਸ, ਕੱਚੇ ਫਰੂਟ। ਜਿਵੇਂ ਆਪਾਂ ਫਰੂਟਸ ਹੈ ਜਾਂ ਵੈਜੀਟੇਬਲਸ ਹੈ, ਉਹਨਾਂ ਨੂੰ ਰਾਅ ਫਾਰਮ 'ਚ ਲਈਏ। ਆਪਾਂ ਫਰਾਈ ਨਾ ਕਰੀਏ, ਤਲੀਏ ਨਾ ਉਹਨਾਂ ਨੂੰ, ਤੜਕੇ ਨਾ ਲਗਾਈਏ। ਆਪਾਂ ਰਾਅ ਫਾਰਮ ਜਿੰਨਾ ਜ਼ਿਆਦਾ ਇਹ ਰਫੇਜ ਲਵਾਂਗੇ, ਓਨਾ ਸਾਡਾ ਗਟ ਹੈਲਥ ਬੈਟਰ ਰਹੇਗਾ। ਦੂਸਰਾ ਐਕਸਰਸਾਈਜ਼, ਜੋ ਕਿ ਆਪਾਂ ਨਹੀਂ ਕਰਦੇ, ਹੈ ਨਾ? Exercise is equally important for gut health, ਠੀਕ ਹੈ? ਔਰ ਐਕਸਰਸਾਈਜ਼ ਲੋਕ ਕੀ ਕਰਦੇ ਜੀ, ਮੈਂ ਅੱਜ 1 ਕਿਲੋਮੀਟਰ ਚੱਲ ਲਿਆ ਜੀ, ਮੈਂ 500 ਮੀਟਰ ਚੱਲ ਲਿਆ ਜੀ, ਮੈਂ 10,000 ਸਟੈਪ ਕਰ ਲਏ, 5000 ਸਟੈਪ ਕਰ ਲਏ। That is not exercise basically, ਠੀਕ ਹੈ? ਜੇ ਤੁਸੀਂ ਚੱਲਣਾ ਹੈ ਤਾਂ ਚੱਲਣ, I think ਚੱਲਣਾ 60 ਸਾਲ ਤੋਂ ਬਾਅਦ ਇੰਪੋਰਟੈਂਟ ਹੈ। 60 ਸਾਲ ਤੱਕ ਤੁਹਾਨੂੰ ਵਿਗਰਸ ਐਕਸਰਸਾਈਜ਼ ਦੀ ਜ਼ਰੂਰਤ ਹੈ ਸਰ, ਜਦੋਂ ਤੱਕ ਤੁਹਾਨੂੰ ਪਸੀਨਾ ਨਹੀਂ ਆ ਰਿਹਾ। ਇੱਕ ਕਹਿੰਦੇ ਟਾਕ ਟੈਸਟ ਬੋਲਦੇ ਸੀ ਕਿ ਜਦੋਂ ਤੁਸੀਂ ਐਕਸਰਸਾਈਜ਼ ਕਰ ਰਹੇ ਹੋ, ਜੇ ਤੁਸੀਂ ਇੱਕ ਸੈਂਟੈਂਸ ਪੂਰਾ ਬੋਲ ਪਾ ਰਹੇ ਹੋ, ਤਾਂ ਮਤਲਬ ਤੁਸੀਂ ਐਕਸਰਸਾਈਜ਼ ਪ੍ਰੋਪਰਲੀ ਨਹੀਂ ਕਰ ਰਹੇ ਹੋ, ਠੀਕ ਹੈ? ਤਾਂ ਐਕਸਰਸਾਈਜ਼ ਪ੍ਰੋਪਰ ਉਹੀ ਹੋਏਗੀ ਜਦੋਂ ਤੁਹਾਨੂੰ ਪਸੀਨਾ ਆ ਰਿਹਾ। ਪਸੀਨਾ ਆਉਣ ਤੋਂ ਬਾਅਦ ਐਟਲੀਸਟ ਤੁਸੀਂ ਅੱਧਾ ਘੰਟਾ ਐਕਸਰਸਾਈਜ਼ ਕਰ ਰਹੇ ਹੋ, that is optimal exercise. Walk ਕਰਨਾ
ਲੋਕੀ ਆਪਣੇ ਮਨ ਦੀ ਤਸੱਲੀ ਦੇ ਲਈ ਕਰ ਦਿੰਦੇ, ਅੱਜ 10,000 ਸਟੈਪ ਚਲੇ, ਅੱਜ ਮੇਰਾ ਕੋਟਾ ਪੂਰਾ ਹੋ ਗਿਆ। ਤੇ ਉਹ is it not exercise?
That is important for ਕੁਝ ਹੱਦ ਤੱਕ ਉਹ ਇੰਪੋਰਟੈਂਟ ਹੈ, ਬਟ ਐਟਲੀਸਟ ਅਗਰ ਤੁਸੀਂ ਕਹੋਗੇ ਕਿ ਮੈਂ ਫਿਟ ਹੋਣਾ ਹੈ ਜਾਂ ਮੈਂ ਆਪਣੇ ਆਪ ਨੂੰ ਹੈਲਦੀ ਕਰਨਾ ਹੈ, ਮੈਂ ਆਪਣੀ ਗਟ ਨੂੰ ਹੈਲਦੀ ਕਰਨਾ ਹੈ, ਤਾਂ ਇੱਕ ਵਿਗਰਸ ਐਕਸਰਸਾਈਜ਼ ਵੈਰੀ ਇੰਪੋਰਟੈਂਟ ਹੈ। ਚਾਹੇ ਉਹਦੇ ਚ ਕੁਝ ਪਾਰਟ ਐਰੋਬਿਕ ਐਕਸਰਸਾਈਜ਼ ਦਾ ਹੋਏਗਾ, ਕੁਝ ਪਾਰਟ ਜਿਹੜਾ ਮਸਲ
ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਬੈਕਟੀਰੀਆ ਅਸੀਂ ਇਨਟੇਕ ਬਾਹਰੋਂ ਕਰ ਰਹੇ ਹਾਂ, ਉਹ ਸਾਡੀ ਬਾਡੀ ਆਪਣੇ ਆਪ ਬਣਾਏਗੀ।
ਆਪਣੇ ਆਪ ਬਣਾਏਗੀ ਉਹ। ਜਦੋਂ ਅਸੀਂ ਹੈਲਦੀ ਚੀਜ਼ਾਂ ਖਾਵਾਂਗੇ, ਐਕਸਰਸਾਈਜ਼ ਕਰਾਂਗੇ, ਤੇ ਹੈਲਦੀ ਬੈਕਟੀਰੀਆ ਆਪਣੇ ਆਪ ਹੀ ਗਰੋ ਕਰਨਗੇ ਅੰਦਰ।
ਕੀ ਬਾਤ ਹੈ।
ਠੀਕ ਹੈ, ਉਹਨਾਂ ਨੂੰ ਸਾਨੂੰ ਬਾਹਰੋਂ ਲੈਣ ਦੀ ਜ਼ਰੂਰਤ ਨਹੀਂ ਹੈ। ਤੀਸਰਾ ਪੁਆਇੰਟ ਮੇਰਾ ਰਹਿ ਗਿਆ ਸੀ ਸਲੀਪ ਦਾ, ਜਿਹਨੂੰ ਲੋਕ ਜਨਰਲੀ ਇਗਨੋਰ ਕਰਦੇ ਆ ਸਰ।
ਜੀ ਜੀ
ਸਲੀਪ ਜਿਹੜੀ ਹੈ, ਉਹ 6 ਤੋਂ 7 ਘੰਟੇ ਜਿਹੜੀ ਸਲੀਪ ਲੈਣੀ ਹੈ, ਉਹ ਬਹੁਤ ਇੰਪੋਰਟੈਂਟ ਹੈ ਸਰ, ਠੀਕ ਹੈ? ਅਸੀਂ ਮਤਲਬ ਸਪੈਸ਼ਲੀ ਕੀ ਕਰਦੇ ਹਾਂ, ਰਾਤ ਨੂੰ ਲੇਟ ਸੌਂਦੇ ਹਾਂ, ਖਾਣਾ 11 ਵਜੇ ਖਾਧਾ, 12 ਵਜੇ, 1 ਵਜੇ ਜਾ ਕੇ ਸੁੱਤੇ, ਸਵੇਰੇ ਉੱਠ ਕੇ 7-8 ਵਜੇ ਜਾਂ 9 ਵਜੇ ਉੱਠੇ, ਖਾਣਾ ਫਿਰ ਖਾਧਾ ਹੀ ਨਹੀਂ ਜਾਂ ਖਾਧਾ ਨਹੀਂ।
ਆਈਡੀਅਲ ਟਾਈਮ ਰਾਤ ਦੇ ਖਾਣੇ ਦਾ ਕੀ ਹੈ ਤੇ ਸੌਣ ਦਾ ਕੀ ਹੈ?
ਦੇਖੋ, ਇਹ ਅਗਰ ਤੁਹਾਡਾ ਕੋਈ ਨਾਈਟ ਸ਼ਿਫਟ ਨਹੀਂ ਹੈ ਜਾਂ ਤੁਸੀਂ ਇਹੋ ਜਿਹੇ ਕੰਮ 'ਚ ਨਹੀਂ ਹੈ ਜੋ ਤੁਹਾਨੂੰ ਰਾਤ ਨੂੰ ਜਾਣਾ ਪੈਂਦਾ, ਤਾਂ ਆਈਡੀਅਲੀ ਟਾਈਮ ਜੋ ਕਹਿੰਦੇ ਕਿ 7 ਵਜੇ ਤੱਕ ਤੁਸੀਂ ਡਿਨਰ ਆਪਣਾ ਕਰ ਲਓ।
ਕਰ ਲਓ।
ਮਤਲਬ ਸੂਰਜ ਡੁੱਬਣ ਦੇ ਨਾਲ ਹੀ ਤੁਸੀਂ ਆਪਣਾ ਖਾਣਾ ਖਾਓ, ਉਸ ਤੋਂ 2 ਘੰਟੇ ਬਾਅਦ ਸੌਂ ਜਾਓ ਤੇ ਸੂਰਜ ਡੁੱਬਣ ਤੋਂ ਨਾਲ ਹੀ ਤੁਸੀਂ, ਸੂਰਜ ਚੜ੍ਹਨ ਦੇ ਨਾਲ ਹੀ ਉੱਠ ਜਾਓ।
ਇੱਕ ਹੈਲਦੀ ਲਾਈਫ ਦੇ ਲਈ, ਇੱਕ ਹੈਲਦੀ ਰੋਜ਼ ਦੀ ਆਪਣੇ ਕਾਰਜਕਾਰ ਦੇ ਲਈ ਤੁਹਾਨੂੰ ਇਹ ਚੀਜ਼ਾਂ ਅਪਣਾਉਣੀਆਂ ਬੜੀਆਂ ਜ਼ਰੂਰੀ ਨੇ।
ਡਾਕਟਰ ਸਾਹਿਬ, ਇੱਕ ਬੜਾ ਅਹਿਮ ਸਵਾਲ ਹੈਗਾ, ਖਾਸ ਤੌਰ ਤੇ ਪੇਟ ਦੀਆਂ ਬਿਮਾਰੀਆਂ ਨਾਲ ਜੁੜਿਆ ਹੋਇਆ ਹੈ, ਐਂਡੋਸਕੋਪੀ। ਬਹੁਤ ਸਾਰੇ ਲੋਕ ਨੇ ਜਿਹੜੇ ਉਹ ਇਹਦੇ ਨਾਮ ਤੋਂ ਹੀ ਡਰਦੇ ਨੇ ਕਿ ਇਹ ਬੜਾ ਖਤਰਨਾਕ ਹੈ ਜੀ, ਇਹ ਬੜਾ ਪੇਨਫੁਲ ਹੈ, ਇਹਦੀ ਜ਼ਰੂਰਤ ਨਹੀਂ ਵੀ ਹੁੰਦੀ, ਡਾਕਟਰ ਜਾਣਬੁੱਝ ਕੇ ਹੀ ਕਰਾਈ ਜਾਂਦੇ ਕਿ ਐਂਡੋਸਕੋਪੀ ਹੋਏਗੀ। ਉਹਦੇ ਬਾਰੇ ਥੋੜਾ ਦੱਸੋ ਕਿ ਉਹਦੇ ਨਾਲ ਤੁਹਾਨੂੰ ਐਗਜ਼ੈਕਟ ਬਿਮਾਰੀ ਪਤਾ ਲੱਗ ਜਾਂਦੀ ਹੈ?
ਜੀ, ਦੇਖੋ, ਐਂਡੋਸਕੋਪਿਕ ਜਿੱਦਾਂ ਅਸੀਂ ਰੂਟੀਨ ਆਪਣੇ ਬਲੱਡ ਟੈਸਟ ਕਰਦੇ ਹਾਂ ਜਾਂ ਅਲਟਰਾਸਾਊਂਡ ਕਰਦੇ ਹਾਂ, ਐਕਸ-ਰੇ, ECG ਕਰਦੇ ਹਾਂ, ਐਂਡੋਸਕੋਪੀ ਵੀ ਇੱਕ ਸਕਰੀਨਿੰਗ ਟੈਸਟ ਹੈ ਔਰ ਕਿਸੇ ਹੱਦ ਤੱਕ ਸਾਨੂੰ ਕੁਝ ਬਿਮਾਰੀਆਂ ਜਿਹੜੀਆਂ ਕਿ ਆਪਾਂ ਅਲਟਰਾਸਾਊਂਡ ਬਾਕੀ ਚੀਜ਼ਾਂ ਤੋਂ ਨਹੀਂ ਪਤਾ ਕਰ ਸਕਦੇ, ਉਹ ਸਾਨੂੰ ਕਈ ਵਾਰੀ ਪਤਾ ਲੱਗਦੀਆਂ ਆ। ਤੁਸੀਂ ਇਹ ਬਾਹਰ ਦੇ ਦੇਸ਼ਾਂ ਦੇ ਵਿੱਚ, ਯੂਰਪ 'ਚ, ਅਮਰੀਕਾ 'ਚ ਇੱਕ ਸਕਰੀਨਿੰਗ ਸਾਰਿਆਂ ਦੀ ਨੈਸੈਸਿਟੀ ਹੈ ਸਰ। ਆਫਟਰ 50 ਜਾਂ 60 ਤੁਹਾਨੂੰ ਐਂਡੋਸਕੋਪੀ ਜਾਂ ਕੋਲੋਨੋਸਕੋਪੀ ਕਰਾਣੀ ਹੀ ਪੈਣੀ ਹੈ, ਠੀਕ ਹੈ। ਬਟ ਇੰਡੀਆ 'ਚ ਇੱਕ I don't know ਕਿਉਂ ਫੋਬੀਆ ਹੈ। It is procedure of 2 to 3 minutes only, 2 ਤੋਂ 3 ਮਿੰਟ ਦਾ ਪ੍ਰੋਸੀਜਰ ਹੈ, ਜਿਹਦੇ ਤੋਂ ਸਾਨੂੰ ਕਾਫੀ ਇਨਫੋਰਮੇਸ਼ਨ ਮਿਲ ਜਾਂਦੀ ਹੈ। ਈਵਨ ਐਂਡੋਸਕੋਪੀ 'ਚ, ਕੋਲੋਨੋਸਕੋਪੀ 'ਚ ਅਸੀਂ ਕਈ ਕੈਂਸਰ ਜੋ ਕਿ ਮੰਨ ਲਓ ਤੁਹਾਨੂੰ 5 ਸਾਲ ਬਾਅਦ ਹੋਣੇ, ਉਹ ਅਸੀਂ 5 ਸਾਲ ਪਹਿਲਾਂ ਹੀ ਡਿਟੈਕਟ ਕਰ ਸਕਦੇ ਹਾਂ। ਕਈ ਵਾਰ ਅੰਦਰ ਛੋਟੇ ਛੋਟੇ ਪੋਲਿਪ ਹੁੰਦੇ ਆ, ਸਾਨੂੰ ਕੁਝ ਅੰਦਰ ਛੋਟੇ ਛੋਟੇ ਕਣ ਮਿਲ ਜਾਂਦੇ, ਜਿਨ੍ਹਾਂ ਤੋਂ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਬੰਦੇ ਨੂੰ ਅੱਗੇ ਕੈਂਸਰ ਬਣ ਸਕਦਾ, ਉਹਨੂੰ ਅਸੀਂ ਪਹਿਲਾਂ ਹੀ ਰਿਮੂਵ ਕਰ ਸਕਦੇ ਹਾਂ।
ਕੈਂਸਰ ਬਣ ਸਕਦਾ।
ਅਲਸਰਸ ਨੂੰ ਆਪਾਂ ਟੈਕਲ ਕਰ ਸਕਦੇ ਹਾਂ। ਜੇ ਅਲਸਰ, ਕਈ ਅਲਸਰ ਪੇਟ ਦੇ ਵਿੱਚ, ਉਹ ਵੀ ਅੱਗੇ ਜਾ ਕੇ ਕੈਂਸਰ ਬਣ ਸਕਦੇ ਆ, ਉਹਨਾਂ ਨੂੰ ਵੀ ਅਸੀਂ ਪਹਿਲਾਂ ਟੈਕਲ ਕਰ ਸਕਦੇ
ਡਾਕਟਰ ਸਾਹਿਬ, ਤੁਹਾਡੇ ਹਸਪੀਟਲ ਦੇ ਵਿੱਚ, Sohana Hospital ਦੇ ਵਿੱਚ ਬਹੁਤ ਅਪਡੇਟ ਮਸ਼ੀਨਰੀ ਵੀ ਆ, ਅਪਡੇਟ ਤੁਹਾਡੇ ਕੋਲ ਸਾਰਾ ਸਟਾਫ ਵੀ ਹੈ। ਤੁਹਾਡੇ ਕੋਲ ਮੇਜਰਲੀ ਕਿਸ ਤਰ੍ਹਾਂ ਦੇ ਪੇਸ਼ੈਂਟਸ ਆਉਂਦੇ ਨੇ ਜਾਂ ਤੁਸੀਂ ਕੁਝ ਅਜਿਹਾ ਡਿਫਰੈਂਸ ਮਹਿਸੂਸ ਕੀਤਾ ਪਿਛਲੇ 5-7 ਸਾਲ ਦੇ ਵਿੱਚ ਕਿ ਆਹ ਤਾਦਾਦ ਹੈ ਜਿਹੜੀ ਇਹ ਵਧਣ ਲੱਗੀ ਹੈ, ਇਹਨੂੰ ਕਿਵੇਂ ਘਟਾਇਆ ਜਾ ਸਕਦਾ ਹੈ? ਇਦਾਂ ਦਾ ਕੁਝ ਮਹਿਸੂਸ ਹੋਇਆ?
ਦੇਖੋ, ਜੋ Sohana Hospital ਸਾਡੇ ਕੋਲੋਂ ਸਾਰਾ ਐਡਵਾਂਸ ਟੈਕਨੀਕਸ, ਐਂਡੋਸਕੋਪਸ ਹੈਗੇ ਆ, ਕਲੋਨੋਸਕੋਪਸ ਹੈ, ERCP scopes ਹੈ। ਇੱਕ ਨਿਊ ਜੋ ਟੈਕਨੀਕ ਹੈ is called endoscopic ultrasound also. ਉਹਦੇ ਚ ਕੀ ਹੈ, ਨਾਰਮਲੀ ਤਾਂ ਆਪਾਂ ਐਂਡੋਸਕੋਪੀ ਕਰਦੇ ਹਾਂ, ਉਹਦੇ ਚ ਐਂਡੋਸਕੋਪ ਦੇ ਨਾਲ ਨਾਲ ਇੱਕ ਅਲਟਰਾਸਾਊਂਡ ਮਸ਼ੀਨ ਵੀ ਅੰਦਰ ਹੈ, ਉਹ ਛੋਟੀ ਜੀ, ਸਮਾਲ।
ਉਹ ਨਾਲ ਹੀ ਅਲਟਰਾਸਾਊਂਡ ਵੀ ਹੋ ਜਾਂਦਾ?
ਅੰਦਰ ਜਾ ਕੇ ਵੀ can see internally. ਅੰਦਰ ਜਾ ਕੇ ਅਸੀਂ ਸਾਰੇ ਆਰਗਨਸ ਨੂੰ, ਪੈਨਕ੍ਰੀਆਸ ਨੂੰ, ਲੀਵਰ ਨੂੰ, ਬਾਕੀ ਚੀਜ਼ਾਂ ਨੂੰ ਦੇਖ ਸਕਦੇ ਹਾਂ। ਅਗਰ ਸਾਨੂੰ ਲੱਗੇ ਕਿਸੇ 'ਚ ਕੁਝ ਪ੍ਰੋਬਲਮ ਹੈ, ਉਹਨੂੰ ਨਾਲ ਦੀ ਨਾਲ ਟੈਕਲ ਕਰ ਸਕਦੇ ਹਾਂ ਜਾਂ ਅੰਦਰੋਂ ਬਾਇਓਪਸੀ ਲੈ ਸਕਦੇ ਹਾਂ ਜਾਂ ਇਹ ਸਾਰੀਆਂ ਚੀਜ਼ਾਂ ਅਸੀਂ ਕਰ ਸਕਦੇ ਹਾਂ ਸਰ।
ਕਿਆ ਬਾਤ ਹੈ। ਸਰ, ਇੱਕ ਆਮ ਤੌਰ ਤੇ ਆਪਾਂ ਦੇਖਿਆ ਫੀਮੇਲਸ ਦੇ ਵਿੱਚ ਵੀ, ਮੇਲਸ ਦੇ ਵਿੱਚ ਆਂਦਾ ਕਿ ਪਿੱਤੇ ਦੀ ਜਿਹੜੀ ਪੱਥਰੀ ਹੈ, ਉਹਦਾ ਇਲਾਜ ਜਿਹੜਾ ਹੈ, ਉਹ ਬੜਾ ਸੌਖਾ ਹੋ ਸਕਦਾ ਹੈ। ਪਹਿਲਾਂ ਜਦੋਂ ਕਦੇ ਕੋਈ ਟਾਈਮ ਸੀ, ਬੜੇ ਚੀਰੇ ਲੱਗਦੇ ਹੁੰਦੇ ਸੀ, ਪਰ ਹੁਣ ਤਾਂ ਸਿਰਫ ਸਪੌਟ ਦੇ ਨਾਲ ਹੀ ਉਹ ਪਿੱਤੇ ਦੀ ਪੱਥਰੀ ਹੈ ਜਿਹੜੀ ਉਹ ਬਾਹਰ ਕੱਢ ਲਈ ਜਾਂਦੀ। ਤੁਹਾਡੇ ਕੋਲ ਕਿਹੜੀ ਟੈਕਨੀਕ ਹੈ ਜਾਂ ਕਿੰਨੇ ਕੁ ਟ੍ਰੀਟਮੈਂਟ ਤੁਸੀਂ ਕਰਦੇ ਹੋ?
ਦੇਖੋ, ਪਿੱਤੇ ਦੀ ਪੱਥਰੀ ਦੋ ਤਰ੍ਹਾਂ ਨਾਲ ਸਾਡੇ ਕੋਲ ਪੇਸ਼ੈਂਟ ਪ੍ਰੈਜ਼ੈਂਟ ਕਰਦੇ ਆ। ਇੱਕ ਆਂਦੇ ਜਿਹੜੇ ਪਿੱਤੇ ਦੀ ਸਵੈਲਿੰਗ ਆ ਜਾਂਦੀ ਹੈ ਔਰ ਦੂਸਰੇ ਪੇਸ਼ੈਂਟ ਜਿਹੜੇ ਗੈਸਟ੍ਰੋਐਂਟਰੋਲੋਜਿਸਟ ਕੋਲ ਆਂਦੇ, ਉਹਨਾਂ ਹੁੰਦਾ ਕਿ ਪਿੱਤੇ ਦੀ ਨਲੀ 'ਚ ਪੱਥਰੀ ਆ ਜਾਂਦੀ ਹੈ ਸਰ। ਪੱਥਰੀ ਪਿੱਤੇ ਚੋਂ ਖਿਸਕ ਕੇ ਨੀਚੇ ਅੱਗੇ ਚਲੀ ਜਾਂਦੀ ਹੈ, ਬਾਈਲ ਡਕਟ 'ਚ ਆ ਜਾਂਦੀ ਹੈ, ਜਿਹਨੂੰ ਆਪਾਂ ਪਿੱਤੇ ਦੀ ਨਲੀ ਬੋਲਦੇ ਹਾਂ ਜਾਂ ਬਾਈਲ ਡਕਟ ਬੋਲਦੇ ਹਾਂ।
ਅੱਗੇ ਚਲੀ ਜੀ ਜੀ
ਉਹ ਜਿਹੜੀ ਬਾਈਲ ਡਕਟ 'ਚ ਪੱਥਰੀ ਹੈ, ਉਹਨੂੰ ਅਸੀਂ ਐਂਡੋਸਕੋਪਿਕਲੀ ਰਿਮੂਵ ਕਰਦੇ ਹਾਂ, ਜਿਸ ਪ੍ਰੋਸੀਜਰ ਨੂੰ ERCP ਕਿਹਾ ਜਾਂਦਾ ਹੈ। ਤਾਂ ਉਹ ਅਸੀਂ ਬਿਨਾਂ ਨਹੀਂ।
ਮਤਲਬ ਪਿੱਤਾ ਰਿਮੂਵ ਨਹੀਂ ਕਰਦੇ ਤੁਸੀਂ ਫਿਰ? ਕੀ ਕਰਨਾ ਪੈਂਦਾ?
ਪਿੱਤਾ ਬਾਅਦ 'ਚ, ਅਗਰ ਪਿੱਤੇ 'ਚ ਪੱਥਰੀਆਂ ਹੈ ਤਾਂ ਉਹ ਬਾਅਦ 'ਚ ਰਿਮੂਵ ਕਰਨਾ ਪੈਂਦਾ ਸਰ, ਕਿਉਂਕਿ origin ਉੱਥੋਂ ਹੀ ਹੋਇਆ ਹੈ, origin ਉੱਥੋਂ ਹੀ ਹੋਇਆ ਪੱਥਰੀ ਦਾ। ਬਟ ਉਹ ਪੱਥਰੀ ਨੂੰ ਅਸੀਂ ਐਂਡੋਸਕੋਪਿਕਲੀ ਬਿਨਾਂ ਕਿਸੇ ਚੀਰੇ ਤੋਂ ਨਿਕਾਲ ਸਕਦੇ ਹਾਂ ਸਰ।
ਐਂਡੋਸਕੋਪੀ ਰਾਹੀਂ?
ਐਂਡੋਸਕੋਪੀ ਰਾਹੀਂ ਨਿਕਾਲ ਸਕਦੇ ਹਾਂ।
ਕੀ ਬਾਤ ਹੈ, ਇਹ ਤਾਂ ਬਹੁਤ ਵੱਡੀ ਖਬਰ ਹੈ।
ਕਿ ਐਂਡੋਸਕੋਪੀ ਜ਼ਰੀਏ ਵੀ ਉਹ ਪੱਥਰੀ ਜਿਹੜੀ ਕੱਢੀ ਜਾ ਸਕਦੀ ਹੈ।
ਬਾਈਲ ਡਕਟ ਦੇ ਸਟੋਨ ਜੀ ਜੀ ਜੀ
ਡਾਕਟਰ ਸਾਹਿਬ, ਇੱਕ ਇਹ ਦੱਸਿਓ, ਜਿਵੇਂ ਆਪਾਂ ਪਹਿਲਾਂ ਪੇਨ ਕਿਲਰਸ ਦੀ ਵੀ ਗੱਲ ਕੀਤੀ ਹੈ, ਇੱਕ ਹੋਰ ਬੜਾ ਆਮ ਤੌਰ ਤੇ ਹੈ, ਮੇਲਸ ਦੇ ਵਿੱਚ ਵੀ ਹੈ, ਫੀਮੇਲਸ ਦੇ ਵਿੱਚ ਵੀ ਹੈ ਕਿ ਮੈਨੂੰ ਜਲਨ ਹੁੰਦੀ ਹੈ ਜੀ ਬਹੁਤ। ਜਲਨ ਹੋਈ, ਨਾਮ ਨਹੀਂ ਲੈਂਦੇ ਆਪਾਂ, ਸੈਸ਼ੇ ਘੋਲਿਆ ਜੀ, 60 ਸੈਕਿੰਡ ਦੇ ਵਿੱਚ ਤੁਸੀਂ ਆਰਾਮ ਹੈ, ਜਾਂ ਤੁਸੀਂ ਗੋਲੀ ਲਓ, ਉਹਦੇ ਨਾਲ ਆਰਾਮ ਹੈ। ਇਹ ਐਸਿਡਿਟੀ ਜਾਂ ਜਲਨ ਬਣਨ ਦਾ ਮੁੱਖ ਕਾਰਨ ਕੀ ਹੈ ਤੇ ਕੀ ਇਹ ਖਤਰਨਾਕ ਹੈ ਕਿ ਤੁਹਾਨੂੰ ਜੇ ਐਸਿਡਿਟੀ ਹੁੰਦੀ ਹੈ, ਤੁਸੀਂ ਸੈਸ਼ੇ ਘੋਲ ਕੇ ਪੀ ਲੈਂਦੇ ਹੋ ਜਾਂ ਕੋਈ ਗੋਲੀ ਲੈ ਲੈਂਦੇ ਹੋ?
ਦੇਖੋ ਹਰਪ੍ਰੀਤ ਜੀ, ਜਲਨ, ਐਸਿਡਿਟੀ, ਬਲੋਟਿੰਗ ਵਗੈਰਾ ਹੋਣ ਦੇ ਬਹੁਤ ਸਾਰੇ ਕਾਰਨ ਹੈ, ਬਟ I think ਜੋ ਮੁੱਖ ਕਾਰਨ ਜੋ ਮੈਂ ਦੇਖਦਾ ਹਾਂ ਜਨਰਲੀ, ਉਹ ਹੈ ਓਵਰ ਈਟਿੰਗ, ਠੀਕ ਹੈ। ਸਾਡੇ ਸਟਮਕ 'ਚ ਨਾਰਮਲੀ ਐਸਿਡ ਬਣਦਾ ਕਿਉਂਕਿ ਡਾਈਜੈਸ਼ਨ ਲਈ ਐਸਿਡ ਦੀ ਜ਼ਰੂਰਤ ਹੈ। ਹੁਣ ਦੇਖੋ, ਇਹ ਪਾਊਚ ਹੈ ਸਾਡਾ ਸਟਮਕ। ਤੁਸੀਂ ਖਾਣਾ ਖਾ ਰਹੇ ਹੋ, ਤੁਸੀਂ ਉੱਪਰ ਤੱਕ ਭਰ ਲਿਆ ਉਹਨੂੰ। ਠੀਕ ਹੈ?
ਥਾਂ ਹੀ ਨਹੀਂ ਬਚੀ।
ਹਾਂ, ਤਾਂ ਐਸਿਡ ਜਿਹੜਾ ਉਹ ਕਿੱਥੇ ਜਾਏਗਾ? ਉਹ ਫਿਰ ਵਾਪਿਸ ਆਏਗਾ ਉੱਪਰ ਨੂੰ। ਉਹ ਫੂਡ ਪਾਈਪ 'ਚ ਐਸਿਡ ਆਏਗਾ, ਰਿਫਲਕਸ ਹੋਏਗਾ, ਤੁਹਾਨੂੰ ਜਲਨ ਹੋਏਗੀ। ਜੇ ਤੁਸੀਂ ਉਹਨੂੰ ਥੋੜਾ ਖਾਲੀ ਛੱਡ ਦੋਗੇ ਤਾਂ ਐਸਿਡ ਨੂੰ ਉੱਥੇ ਮੂਵਮੈਂਟ ਮਿਲ ਜੇਗੀ, ਜਗ੍ਹਾ ਮਿਲ ਜੇਗੀ। ਇਸ ਲਈ ਹਮੇਸ਼ਾ ਮੈਂ ਆਪਣੇ ਪੇਸ਼ੈਂਟ ਨੂੰ ਕਹਿੰਦਾ ਕਿ ਹਮੇਸ਼ਾ ਖਾਣਾ 50% ਖਾਓ, 60% ਤੱਕ ਆਪਣਾ ਜਗ੍ਹਾ ਛੱਡ ਦਿਓ।
ਜਗ੍ਹਾ ਛੱਡ ਦਿਓ।
ਜੇ ਤੁਸੀਂ 50%, ਜਿੰਨੀ ਤੁਹਾਨੂੰ ਭੁੱਖ ਹੈ, ਅਗਰ ਤੁਸੀਂ 50% ਖਾਣਾ ਖਾ ਰਹੇ ਹੋ ਤਾਂ ਤੁਹਾਨੂੰ ਜਲਨ ਔਰ ਐਸਿਡਿਟੀ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਘੱਟ ਜਾਣਗੇ। ਦੂਸਰਾ, ਲੇਟ ਨਾਈਟ ਖਾਣਾ। ਅਸੀਂ ਖਾਣਾ ਖਾ ਕੇ ਲੇਟ ਗਏ, ਉਹ ਫਿਰ ਖਾਣਾ ਰਿਫਲਕਸ ਹੋਣਾ ਸ਼ੁਰੂ ਹੋ ਜਾਂਦਾ, ਜਲਨ ਹੁੰਦੀ ਹੈ। ਸਵੇਰੇ ਉੱਠਦੇ ਆਪਾਂ ਜਲਨ, ਸਾਰਾ ਜਲਨ, ਸਵੇਰੇ ਉੱਠ ਕੇ ਗੈਸ ਦੀਆਂ ਗੋਲੀਆਂ ਸ਼ੁਰੂ ਕਰ ਦਿੰਦੇ ਖਾਣੀਆਂ। ਉਹ ਵੀ ਇੱਕ ਇੰਪੋਰਟੈਂਟ ਕਾਰਨ ਹੈ ਕਿ ਆਪਾਂ ਅਗਰ ਰਾਤ ਨੂੰ ਖਾਣਾ ਜਲਦੀ ਖਾ ਲਾਂਗੇ ਔਰ 50% ਖਾਣਾ ਖਾਵਾਂਗੇ ਤਾਂ ਇਹ ਸਾਡੀ ਪ੍ਰੋਬਲਮ ਕਾਫੀ ਹੱਦ ਤੱਕ ਸੋਲਵ ਹੋ ਜਾਏਗੀ। ਬਾਕੀ ਵੀ ਕੁਝ ਹੋਰ ਵੀ ਕਾਰਨ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਮੈਡੀਕਲੀ ਡਿਟੇਲ 'ਚ ਇਵੈਲੂਏਟ ਕਰ ਸਕਦੇ ਹਾਂ।
ਤੇ ਕੀ ਡਾਕਟਰ ਸਾਹਿਬ, ਜਿਹੜਾ ਮੈਂ ਸਵਾਲ ਕੀਤਾ ਸੀਗਾ ਕਿ ਇਹ ਗੈਸ ਦੀਆਂ ਜਾਂ ਇਹਦੀਆਂ ਗੋਲੀਆਂ ਜਾਂ ਸੈਸ਼ੇ, ਇਹ ਠੀਕ ਹੈ, ਲੈਣੀ ਚਾਹੀਦੀ ਜਾਂ ਨਹੀਂ ਲੈਣੀ?
ਕਿਉਂਕਿ ਫ੍ਰੀਲੀ ਅਵੇਲੇਬਲ ਹੈ, ਇਸ ਲਈ ਕਾਫੀ ਲੋਕ ਇਹਨਾਂ ਨੂੰ ਖਾ ਰਹੇ ਆ ਸਰ, ਬਟ ਰੂਟੀਨ 'ਚ ਨਹੀਂ ਖਾਣਾ ਚਾਹੀਦਾ। ਠੀਕ ਹੈ, ਦੇਖੋ, ਜਦੋਂ ਤੁਹਾਨੂੰ ਅਗਰ ਕੁਝ ਪ੍ਰੋਬਲਮ ਆ ਰਹੀ ਹੈ, ਤੁਹਾਨੂੰ ਹਫਤੇ 'ਚ ਇੱਕ ਵਾਰੀ ਜਾਂ ਮਹੀਨੇ 'ਚ ਇੱਕ ਦੋ ਵਾਰੀ ਅਗਰ ਤੁਸੀਂ ਲੈ ਰਹੇ ਹੋ, it's okay. But ਜੇ ਤੁਹਾਨੂੰ ਡੇਲੀ ਲੈਣ ਦੀ ਜ਼ਰੂਰਤ ਪੈ ਰਹੀ ਹੈ ਤਾਂ ਇੱਕ ਵਾਰੀ ਆਪਣੇ ਡਾਕਟਰ ਦੇ ਨਾਲ ਜ਼ਰੂਰ ਕੰਸਲਟ ਕਰੋ। There may be something wrong with your body, ਕਿਉਂਕਿ ਅਗਰ ਤੁਹਾਨੂੰ ਲੱਗ ਰਿਹਾ ਕਿ ਮੈਂ ਅੱਜ ਐਂਟਾਸਿਡ ਖਾਦਾ, ਮੈਨੂੰ ਜਲਨ ਠੀਕ ਹੋ ਗਈ, ਕੱਲ ਦੁਬਾਰਾ ਸ਼ੁਰੂ ਹੋ ਗਈ, ਉਸ ਤੋਂ ਬਾਅਦ ਦੁਬਾਰਾ, ਤੁਹਾਨੂੰ ਹਫਤਾ ਮਹੀਨਾ ਲਗਾਤਾਰ ਅਗਰ ਲੈਣੇ ਪੈ ਰਹੇ ਆ, ਫਿਰ ਤੁਹਾਨੂੰ ਆਪਣੀ ਇੱਕ ਵਾਰੀ ਟੈਸਟਿੰਗ ਜਾਂ ਅਲਟਰਾਸਾਊਂਡ ਜਾਂ ਟੈਸਟ ਐਂਡੋਸਕੋਪੀ ਵਗੈਰਾ ਜ਼ਰੂਰ ਕਰਵਾਉਣੀ ਚਾਹੀਦੀ ਹੈ।
ਇੱਕ ਹੋਰ ਗੱਲ ਸਰ, ਫੈਟੀ ਲੀਵਰ ਦੇ ਨਾਲ ਨਾਲ ਪੈਨਕ੍ਰੀਆਸ ਦੀ ਵੀ ਅੱਜਕੱਲ ਸਮੱਸਿਆ ਜਿਹੜੀ ਉਹ ਬੜੀ ਕਾਮਨ ਜੀ ਹੋਣ ਲੱਗ ਗਈ ਹੈ।
ਜੀ ਜੀ ਜੀ
ਪਹਿਲਾਂ ਤਾਂ ਸ਼ਾਇਦ ਜਦ ਤੱਕ ਮੈਨੂੰ ਯਾਦ ਸੀ ਕਦੇ ਇੰਨਾ ਕੁਝ ਸੁਣਿਆ ਨਹੀਂ ਸੀ, ਪਰ ਹੁਣ ਇਹ ਨਾਰਮਲੀ ਹਰ, ਮੈਨੂੰ ਲੱਗਦਾ, ਚੌਥੇ ਪੰਜਵੇਂ ਬੰਦੇ ਨੂੰ ਹੁੰਦੀ ਹੈ ਇਹ ਪ੍ਰੋਬਲਮ। ਇਹਦੇ ਬਾਰੇ ਥੋੜੀ ਜਿਹੀ ਡਿਟੇਲ ਜਾਣਕਾਰੀ ਦਿਓ।
ਦੇਖੋ, ਪੈਨਕ੍ਰੀਆਸ ਸਾਡੀ ਬਾਡੀ 'ਚ ਇੱਕ ਛੋਟਾ ਜਿਹਾ ਆਰਗਨ ਹੈ ਸਰ, ਜੋ ਕਿ ਇੱਕ ਦੋ ਕੰਮ ਕਰਦਾ ਸਰ।
ਉਹਦਾ ਕੰਮ ਕੀ ਹੁੰਦਾ?
ਇੱਕ ਤੋਂ ਇਨਸੂਲਿਨ ਬਣਾਉਂਦਾ ਹੈ, ਜਿਹੜਾ ਸਾਡੀ ਸ਼ੂਗਰ ਨੂੰ ਕੰਟਰੋਲ ਕਰਦਾ ਹੈ, ਔਰ ਦੂਸਰਾ ਡਾਈਜੈਸਟਿਵ ਐਂਜ਼ਾਈਮਸ, ਜਿਹੜੇ ਸਾਡੇ ਖਾਣੇ ਨੂੰ ਡਾਈਜੈਸਟ ਕਰਦੇ ਆ, ਠੀਕ ਹੈ। ਤੋ ਇਹ ਦੋ ਇੰਪੋਰਟੈਂਟ ਕੰਮ ਹੈ ਪੈਨਕ੍ਰੀਆਸ ਦੇ। ਪੈਨਕ੍ਰੀਆਸ 'ਚ ਖਰਾਬੀ ਆਉਣ ਦੇ ਮੁੱਖ ਕਾਰਨ, ਸਭ ਤੋਂ ਇੰਪੋਰਟੈਂਟ ਕਾਰਨ ਜੋ ਪੰਜਾਬ 'ਚ ਹੈ, ਉਹ ਤਾਂ ਅਲਕੋਹਲ ਹੀ ਹੈ। ਅਗਰ ਅਸੀਂ ਅਲਕੋਹਲ ਇਨਟੇਕ ਜ਼ਿਆਦਾ ਕਰਦੇ ਹਾਂ, ਜਾਂ ਤਾਂ ਸਾਡੇ ਪੈਨਕ੍ਰੀਆਸ ਤੇ ਅਸਰ ਹੁੰਦਾ ਹੈ ਜਾਂ ਲਿਵਰ ਤੇ ਅਸਰ ਹੁੰਦਾ, ਠੀਕ ਹੈ।
ਦੂਸਰੇ ਬਾਕੀ ਵੀ ਕੁਝ ਹੋਰ ਕਾਰਨ ਵੀ ਹੈ, ਜਿਹਦੇ ਚ ਪਿੱਤੇ ਦੇ ਨਲੀ 'ਚ ਜੇਕਰ ਪੱਥਰੀ ਫਸਦੀ ਹੈ, ਉਹਦੇ ਚੱਲ ਕੇ ਪੈਨਕ੍ਰੀਆਟਾਈਟਸ ਹੋ ਸਕਦਾ ਹੈ, ਠੀਕ ਹੈ। ਕੁਝ ਦਵਾਈਆਂ ਵੀ ਪੈਨਕ੍ਰੀਆਟਾਈਟਸ ਕਰ ਸਕਦੇ, ਜਿਵੇਂ ਆਪਾਂ ਓਵਰ ਦਾ ਕਾਊਂਟਰ ਦਵਾਈਆਂ ਖਾ ਰਹੇ ਹਾਂ, ਕੁਝ ਟੌਕਸਿਨ ਜਾਂ ਕੁਝ ਇਨਫੈਕਸ਼ਨਸ ਵੀ ਜਿਹੜੇ ਆ ਪੈਨਕ੍ਰੀਆਟਾਈਟਸ।
ਉਹਦਾ ਟ੍ਰੀਟਮੈਂਟ ਤੁਸੀਂ ਕੀ ਕਰਦੇ ਹੋ ਫਿਰ?
ਦੇਖੋ, ਪੈਨਕ੍ਰੀਆਸ ਟ੍ਰੀਟਮੈਂਟ, ਜਦੋਂ ਪੈਨਕ੍ਰੀਆਸ ਸੋਜ ਆ ਜਾਂਦੀ ਹੈ ਤਾਂ ਉਹ ਸੋਜ ਇੱਕ ਵਾਰੀ ਵੱਧਦੀ ਹੈ, ਫਿਰ ਘਟਦੀ ਹੈ। ਤਾਂ ਜਨਰਲੀ ਪੈਨਕ੍ਰੀਆਟਾਈਟਸ 2 ਕੁ ਹਫ਼ਤੇ ਦੇ ਬਾਅਦ, 2 ਕੁ ਹਫ਼ਤੇ ਪੇਸ਼ੈਂਟ ਨੂੰ ਪੇਨ ਰਹਿੰਦਾ, 2-3 ਹਫ਼ਤੇ, ਔਰ ਉਸ ਤੋਂ ਬਾਅਦ ਹੌਲੀ ਹੌਲੀ ਉਹ ਸਵੈਲਿੰਗ ਘਟਦੀ ਹੈ ਔਰ ਪੇਸ਼ੈਂਟ ਦਵਾਈਆਂ ਦੇ ਨਾਲ, ਕਈ ਵਾਰ ਐਂਟੀਬਾਇਓਟਿਕਸ ਨਾਲ ਠੀਕ ਹੋ ਜਾਂਦੇ ਆ। ਰੇਅਰਲੀ 100 ਚੋਂ 1-2% ਪੇਸ਼ੈਂਟ ਜਿਹੜੇ ਆ, ਉਹਨਾਂ ਲਈ ਇਹ ਬਿਮਾਰੀ ਜਾਨਲੇਵਾ ਵੀ ਹੋ ਸਕਦੀ ਹੈ, ਸੀਰੀਅਸ ਵੀ ਹੋ ਸਕਦੀ ਹੈ।
ਡਾਕਟਰ ਸਾਹਿਬ, ਆਪਾਂ ਕਈ ਤਰ੍ਹਾਂ ਦੀ ਐਲਰਜੀਜ਼ ਦੀ ਗੱਲ ਕਰਦੇ ਹਾਂ, ਹਨਾ? ਵੀਟ ਐਲਰਜੀ ਜਿਹੜੀ ਹੈ, ਉਹ ਬਹੁਤ ਤੰਗ ਕਰਦੀ ਹੈ ਪੇਸ਼ੈਂਟਸ ਨੂੰ।
ਜੀ ਜੀ ਜੀ
ਉਹਦੇ ਬਾਰੇ ਥੋੜੀ ਜਾਣਕਾਰੀ ਦਿਓ ਕਿ ਕਿਸੇ ਨੂੰ ਵੀਟ ਤੋਂ ਕਿਵੇਂ ਐਲਰਜੀ ਹੋ ਸਕਦੀ ਹੈ?
ਇਹ ਬੜਾ ਇੰਪੋਰਟੈਂਟ ਸਵਾਲ ਹੈ ਹਰਪ੍ਰੀਤ ਜੀ। Wheat allergy specially North India ਚ, ਪੰਜਾਬ ਔਰ ਏਰੀਆ 'ਚ ਕਾਫੀ ਕਾਮਨ ਹੈ। ਸਾਡੇ ਜੋ ਇਹਦਾ ਪ੍ਰੈਵਲੈਂਸ ਹੈ, 2% ਹੈ।
ਠੀਕ ਹੈ।
ਮਤਲਬ ਹਰ 100 ਚੋਂ ਦੋ ਲੋਕਾਂ ਨੂੰ ਵੀਟ ਐਲਰਜੀ ਜਾਂ ਤਾਂ ਫੁੱਲ ਫਲੈਜ ਫਾਰਮ 'ਚ ਜਾਂ ਥੋੜੀ ਬਹੁਤੇ ਫਾਰਮ 'ਚ ਆ ਸਕਦੀ ਹੈ, ਜਿਹਨੂੰ ਆਪਾਂ ਵੀਟ ਇੰਟੋਲਰੈਂਸ ਕਹਿ ਸਕਦੇ ਹਾਂ ਜਾਂ ਵੀਟ ਐਲਰਜੀ ਕਹਿ ਸਕਦੇ ਹਾਂ। ਔਰ ਇਹਦਾ ਟੈਕਨੀਕਲ ਜੋ ਟਰਮ, ਇਹਨੂੰ ਆਪ ਬੋਲਦੇ ਸੀਲੀਅਕ ਡਿਜ਼ੀਜ਼। ਸੀਲੀਅਕ ਡਿਜ਼ੀਜ਼ ਜਿਹਨੂੰ ਹੋ ਜਾਂਦੀ ਹੈ। ਇਹਦੇ ਮੁੱਖ ਸਿੰਪਟਮ ਜੋ ਹੈ, ਦੇਖੋ, ਲੂਜ਼ ਮੋਸ਼ਨ ਹੋਣਾ, ਤੁਹਾਡਾ weight loss ਹੋ ਜਾਣਾ, ਬੱਚਿਆਂ 'ਚ ਗਰੋਥ ਨਹੀਂ ਹੋਣੀ।
ਗਰੋਥ ਨਹੀਂ ਹੁੰਦੀ।
ਠੀਕ ਹੈ, ਔਰ ਭੁੱਖ ਨਾ ਲੱਗਣਾ, ਪੇਟ 'ਚ ਹਲਕਾ ਹਲਕਾ ਦਰਦ ਰਹਿਣਾ, ਇਹ ਕਾਮਨ ਸਿੰਪਟਮ ਨੇ। ਜਦੋਂ ਜਨਰਲੀ ਅਗਰ ਬੱਚਿਆਂ 'ਚ, ਅਸੀਂ ਛੋਟੇ ਬੱਚਿਆਂ 'ਚ ਦੇਖਦੇ ਹਾਂ ਕਿ ਜਦੋਂ ਬੱਚਾ 1 ਸਾਲ ਤੱਕ ਦਾ ਹੁੰਦਾ ਹੈ ਤਾਂ ਬੱਚਾ ਜਨਰਲੀ ਮਾਂ ਦੇ ਦੁੱਧ ਤੇ ਰਹਿੰਦਾ ਹੈ। ਉਸ ਤੋਂ ਬਾਅਦ ਜਦੋਂ ਅਸੀਂ ਉਹਨੂੰ ਡਾਈਟ ਇੰਟਰੋਡਿਊਸ ਕਰਦੇ ਹਾਂ ਤਾਂ ਬੱਚੇ ਦੀ ਗਰੋਥ ਰੁਕ ਜਾਂਦੀ ਹੈ। ਕਈ ਵਾਰੀ ਬੱਚਾ ਨੂੰ ਲੂਜ਼ ਮੋਸ਼ਨ ਲੱਗ ਜਾਂਦੇ ਆ ਜਾਂ ਬੱਚਾ ਉਲਟੀਆਂ ਮਾਰਨੀਆਂ ਸਟਾਰਟ ਕਰ ਦਿੰਦਾ ਆ। ਅਗਰ ਕਿਸੇ ਵੀ ਬੱਚੇ ਨੂੰ ਜਦੋਂ ਤੁਸੀਂ ਖਾਣਾ ਸਟਾਰਟ ਕਰਦੇ ਹੋ ਔਰ ਇਦਾਂ ਦੇ ਸਿੰਪਟਮ ਆ ਰਹੇ ਆ, ਤਾਂ ਉਹਦਾ ਵੀਟ ਟੈਸਟ, ਐਲਰਜੀ ਟੈਸਟ ਜ਼ਰੂਰ ਕਰਵਾਉਣਾ ਚਾਹੀਦਾ ਹੈ।
ਇਹ ਵੈਸੇ ਹੁੰਦਾ ਕਿਉਂ ਹੈ ਸਰ?
ਇਹ ਇੱਕ ਜੈਨੇਟਿਕ ਜਾਂ ਇੱਕ ਆਟੋਇਮਿਊਨ ਫੀਨੋਮੀਨਾ ਹੈ ਸਰ। ਇਹਦਾ ਕੋਈ ਐਜ਼ ਸੱਚ ਕਾਜ਼ ਨਹੀਂ ਹੈ ਕਿ ਮੈਂ ਕਹਾਂਗਾ ਕਿ ਇਹ ਤਾਂ ਖਾਣ ਨਾਲ ਹੁੰਦਾ ਜਾਂ ਕਿਸੇ ਹੋਰ ਚੀਜ਼ ਨਾਲ ਹੁੰਦਾ।
ਇਹਦੇ ਟ੍ਰੀਟਮੈਂਟ ਵੀ ਪੋਸੀਬਲ ਹੈ?
ਇਹਦਾ ਟ੍ਰੀਟਮੈਂਟ ਸਿਰਫ ਪਰਹੇਜ਼ ਹੈ ਸਰ।
ਪਰਹੇਜ਼ ਹੀ ਹੈ।
ਪਰਹੇਜ਼ ਹੈ ਕਿ ਅਗਰ ਤੁਹਾਨੂੰ ਐਲਰਜੀ ਡਾਇਗਨੋਜ਼ ਹੋ ਗਈ ਹੈ ਤਾਂ ਤੁਹਾਨੂੰ ਵੀਟ ਬੰਦ ਕਰਨਾ ਪਏਗਾ। ਬਾਕੀ ਚੀਜ਼ਾਂ ਤੁਸੀਂ ਲੈ ਸਕਦੇ ਹੋ, ਚਾਵਲ ਲੈ ਸਕਦੇ ਹੋ, ਬਾਹਰਲੇ ਰਾਈਸ ਵਗੈਰਾ ਲੈ ਸਕਦੇ ਹੋ। ਜੀ।
ਕਈ ਵਾਰੀ ਸਾਡੇ ਕੋਲ ਅਜਿਹੀਆਂ ਘਟਨਾਵਾਂ ਜਾਂ ਖਬਰਾਂ ਵੀ ਆਉਂਦੀਆਂ ਹੈ ਕਿ ਕਿਸੇ ਬੰਦੇ ਦੀ ਸਡਨ ਡੈਥ ਹੋ ਗਈ। ਹੋਇਆ ਕੀ ਸੀਗਾ ਜੀ? ਵੋਮਿਟ ਆਈ ਜੀ, ਲੂਜ਼ ਮੋਸ਼ਨ ਲੱਗੇ ਤੇ ਉਹ ਦਵਾਈ ਖਾਂਦਾ ਰਿਹਾ, ਪਰ ਉਹ ਬਚ ਨਹੀਂ ਸਕਿਆ। ਇਹ ਕਿਸ ਤਰ੍ਹਾਂ ਦੇ ਰੀਜ਼ਨ ਹੈ ਜਾਂ ਕੀ ਰੀਜ਼ਨ ਹੈ ਕਿ ਵੋਮਿਟ ਜਾਂ ਲੂਜ਼ ਮੋਸ਼ਨ ਜਾਨਲੇਵਾ ਸਾਬਤ ਹੋ ਸਕਦੇ?
ਬਿਲਕੁਲ ਹਰਪ੍ਰੀਤ ਜੀ, ਦੇਖੋ, ਜਨਰਲੀ ਮੈਂ ਆਪਣੇ ਪੇਸ਼ੈਂਟ ਨੂੰ ਹਮੇਸ਼ਾ ਇਹ ਕਹਿੰਦਾ ਕਿ ਅਗਰ ਤੁਹਾਨੂੰ ਇੱਕ ਜਾਂ 2 ਦਿਨ ਦੇ ਲੂਜ਼ ਮੋਸ਼ਨ ਹੈ, ਸਪੋਜ਼ ਤੁਹਾਨੂੰ ਅੱਜ ਤਿੰਨ ਵਾਰ, ਚਾਰ ਵਾਰੀ ਲੂਜ਼ ਮੋਸ਼ਨ ਹੋਇਆ ਹੈ, ਤਾਂ ਕੋਈ ਵੀ ਦਵਾਈ ਦੀ ਲੋੜ ਨਹੀਂ ਹੈ। ਆਪਣਾ ਹਾਈਡਰੇਸ਼ਨ ਕਰੋ, ਪਾਣੀ ਪੀਓ, ਨਾਰੀਅਲ ਪਾਣੀ ਪੀਓ ਜਾਂ ORS ਲੈ ਲਓ, ਨਿੰਬੂ ਪਾਣੀ ਘਰ ਚ ਬਣਾ ਕੇ ਲੈ ਲਓ, ਤਾਂ ਜਨਰਲੀ ਐਂਟੀਬਾਇਓਟਿਕ ਦੀ ਜ਼ਰੂਰਤ ਨਹੀਂ ਪੈਂਦੀ। ਕੁਝ ਕੇਸ ਜਿਹੜੇ ਸੀਰੀਅਸ ਹੋ ਜਾਂਦੇ, ਜਿਵੇਂ ਹੈਜ਼ਾ ਆ ਜਾਂ ਕੁਝ ਹੋਰ ਬਿਮਾਰੀਆਂ ਆ, ਜਿਨ੍ਹਾਂ 'ਚ ਡੀਹਾਈਡਰੇਸ਼ਨ ਕਾਫੀ ਜ਼ਿਆਦਾ ਹੋ ਜਾਂਦੀ ਹੈ, ਪਾਣੀ ਦੀ ਕਮੀ ਹੋ ਜਾਂਦੀ ਹੈ, ਉਹ ਤੁਹਾਨੂੰ ਕਿਵੇਂ ਪਤਾ ਲੱਗੇਗਾ? ਉਹ ਬੇਹੋਸ਼ੀ ਦੀ ਹਾਲਤ ਹੋ ਸਕਦੀ ਹੈ, ਤੁਹਾਨੂੰ ਚੱਕਰ ਆ ਸਕਦੇ ਆ, ਪੇਟ 'ਚ ਦਰਦ ਜ਼ਿਆਦਾ ਰਹਿ ਸਕਦਾ ਹੈ। ਉਸ ਕੇਸਸ 'ਚ ਤੁਹਾਨੂੰ ਹਸਪੀਟਲ 'ਚ ਜਾ ਕੇ ਆਪਣਾ ਟ੍ਰੀਟਮੈਂਟ ਪ੍ਰੋਪਰ ਕਰਾਉਣਾ ਚਾਹੀਦਾ ਹੈ।
ਡਾਕਟਰ ਸਾਹਿਬ, ਆਮ ਤੌਰ ਤੇ ਆਪਾਂ ਇਹ ਵੀ ਦੇਖਿਆ, ਸਟ੍ਰੈਸ ਵੀ ਇੱਕ ਕਾਰਨ ਰਹਿੰਦਾ ਹੈ ਪੇਟ ਦੀਆਂ ਬਿਮਾਰੀਆਂ ਦਾ। ਤੁਸੀਂ ਕੋਈ ਵੀ ਟੈਸਟ ਦੇਣਾ ਪਹਿਲਾਂ, ਕੋਈ ਵੀ ਤੁਹਾਡੀ ਇੰਟਰਵਿਊ ਹੈ, ਤਾਂ ਮੋਸਟਲੀ ਅਸੀਂ ਦੇਖਿਆ ਕਿ ਮੇਰੇ ਪੇਟ 'ਚ ਦਰਦ ਹੈ ਜੀ, ਪੇਟ ਲੂਜ਼ ਮੋਸ਼ਨ ਲੱਗ ਗਈ ਹੈ। ਉਹ ਸਟ੍ਰੈਸ ਦਾ ਪੇਟ ਦੇ ਨਾਲ ਕੀ ਲੈਣਾ ਦੇਣਾ, ਕਨੈਕਸ਼ਨ ਕੀ ਹੈ?
ਸਰ, ਇਹ ਬਿਲਕੁਲ ਇੱਕ ਸਟਰੋਂਗ ਕਨੈਕਸ਼ਨ ਹੈ। ਇਹਨੂੰ ਆਪਾਂ ਗਟ ਬ੍ਰੇਨ ਐਕਸਿਸ ਬੋਲਦੇ ਹਾਂ ਕਿ ਗਟ ਬ੍ਰੇਨ ਐਕਸਿਸ, ਕਿ ਆਪਸ 'ਚ ਜੁੜੇ ਹੋਏ ਆ ਸਾਰੇ ਦੋਨੋਂ, ਸਾਡਾ ਬ੍ਰੇਨ ਤੇ ਸਾਡੀ GIT system. ਜਦੋਂ ਵੀ ਅਸੀਂ ਸਟ੍ਰੈਸ ਹੁੰਦੀ ਹੈ ਜਾਂ ਅਸੀਂ ਸਟ੍ਰੈਸ 'ਚ ਰਹਿੰਦੇ ਹਾਂ ਜਾਂ ਅਸੀਂ ਡਿਪਰੈਸ਼ਨ ਦੇ ਸ਼ਿਕਾਰ ਹਾਂ ਜਾਂ ਕਿਸੇ ਹੋਰ ਬਿਮਾਰੀ ਦੇ ਸ਼ਿਕਾਰ ਹਾਂ, ਤਾਂ ਕਿਤੇ ਨਾ ਕਿਤੇ ਸਾਡਾ ਪੇਟ ਜ਼ਰੂਰ ਡਿਸਟਰਬ ਹੁੰਦਾ ਹੈ। ਉਹਨਾਂ ਕੇਸਿਸ 'ਚ ਸਾਨੂੰ ਪੇਟ 'ਚ ਕੋਈ ਬਿਮਾਰੀ ਨਹੀਂ ਮਿਲਦੀ। ਉਹ ਪੇਸ਼ੈਂਟ ਸਾਡੇ ਕੋਲੋਂ ਜਾਂ ਤਾਂ ਲੂਜ਼ ਮੋਸ਼ਨ ਕਰਕੇ ਜਾਂ ਪੇਟ 'ਚ ਦਰਦ ਕਰਕੇ ਜਾਂ ਕਨਸਟੀਪੇਸ਼ਨ ਕਰਕੇ ਪ੍ਰੈਜ਼ੈਂਟ ਕਰਦੇ ਆ। ਫਿਰ ਟੈਸਟਾਂ ਤੋਂ ਬਾਅਦ, ਕੁਝ ਸਾਨੂੰ ਬੇਸਿਕ ਟੈਸਟ ਕਰਨ ਤੋਂ ਬਾਅਦ ਪਤਾ ਚੱਲ ਜਾਂਦਾ ਕਿ ਇਹ ਬੇਸਿਕਲੀ, ਹਾਂ, ਇਹ ਸਟ੍ਰੈਸ ਹੈ, ਜਿਹਨੂੰ ਕਿ ਅਸੀਂ IBS ਦਾ ਨਾਮ ਦਿੰਦੇ ਹਾਂ, ਇਰੀਟੇਬਲ ਬਾਵਲ ਸਿੰਡਰੋਮ, ਕਿ ਇਹ ਮੋਸਟਲੀ ਉਹਦੇ ਕਰਕੇ ਸਟ੍ਰੈਸ ਦੇ ਰਿਲੇਟਡ ਬਿਮਾਰੀ ਹੈ।
ਵੀ ਇਹ stress ਦੇ ਕਾਰਨ। ਕੋਈ ਮੰਤਰ ਦੇ ਦਿਓ ਜਿਹੜੇ ਬੱਚੇ ਸਟ੍ਰੈਸ ਲੈਂਦੇ ਨੇ, ਕਿਉਂਕਿ ਅੱਗੇ ਐਗਜ਼ਾਮ ਆਉਣ ਵਾਲੇ ਆ ਤੇ ਉਹਨਾਂ ਨੂੰ ਸਟ੍ਰੈਸ ਦੇ ਕਾਰਨ ਪੇਟ ਦੀਆਂ ਬਿਮਾਰੀਆਂ ਹੁੰਦੀਆਂ ਹੁੰਦੀਆਂ ਨੇ, ਕਿਉਂਕਿ ਸਟ੍ਰੈਸ ਤੇ ਰੋਕਥਾਮ ਪਾਉਣਾ ਤਾਂ ਬੜਾ ਮੁਸ਼ਕਲ ਹੈ।
ਸਰ, ਕਹਿੰਦੇ ਨਾ ਕਿ ਸਟ੍ਰੈਸ ਦਿੱਤੀ ਨਹੀਂ ਜਾਂਦੀ, ਸਟ੍ਰੈਸ ਲਈ ਜਾਂਦੀ ਹੈ।
ਜਾਂਦੀ ਹੈ।
ਤੇ ਇਸ ਲਈ ਕੋਈ ਵੀ ਕੰਮ ਸਟ੍ਰੈਸਫੁਲ ਨਹੀਂ ਹੈ। ਦੇਖੋ, ਇੱਕ ਬੰਦਾ ਉਹ ਕੰਮ ਨੂੰ ਖੁਸ਼ ਹੋ ਕੇ ਕਰ ਸਕਦਾ, ਦੂਸਰਾ ਬੰਦਾ ਉਹਨੂੰ ਸਟ੍ਰੈਸ ਲੈ ਕੇ ਕਰ ਸਕਦਾ। ਉਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਉਸ ਕੰਮ ਨੂੰ ਕਿਵੇਂ ਕਰਨਾ ਹੈ, ਠੀਕ ਹੈ? ਜੇ ਤੁਹਾਨੂੰ ਉਹ ਕੰਮ ਕਰਨਾ ਹੀ ਪੈਣਾ ਤਾਂ ਖੁਸ਼ ਹੋ ਕੇ ਕਰੋ। I think stress ਲੈਣ ਦੀ ਲੋੜ ਹੀ ਨਹੀਂ ਹੈ ਤੁਹਾਨੂੰ। ਔਰ ਅਗਰ ਤੁਸੀਂ ਕਿਸੇ ਕੰਮ 'ਚ ਹਰ ਟਾਈਮ ਸਟ੍ਰੈਸ 'ਚ ਹੋ ਤਾਂ ਕੰਮ ਚੇਂਜ ਕਰ ਲਓ ਆਪਣਾ।
ਜਿੱਦਾਂ ਆਪਾਂ ਗਟ ਹੈਲਥ ਦੀ ਗੱਲ ਕੀਤੀ ਹੈ, ਇੱਕ ਹੋਰ ਵੀ ਅੱਜਕੱਲ ਬੜੀ ਚਰਚਾਵਾਂ ਦੇ ਵਿੱਚ ਹੈ ਕਿ ਤੁਹਾਨੂੰ ਕਬਜ਼ ਰਹਿੰਦੀ ਹੈ ਤਾਂ ਤੁਸੀਂ ਫਲਾਣਾ ਚੂਰਨ ਖਾਓ ਤੇ ਸਾਰਾ ਦਿਨ ਤੁਸੀਂ ਹਲਕਾ ਮਹਿਸੂਸ ਕਰੋਗੇ। ਕਈ ਲੋਕ ਬਹੁਤ ਪਰੇਸ਼ਾਨ ਰਹਿੰਦੇ ਨੇ। ਕਬਜ਼ ਕੋਈ ਛੋਟੀ ਮੋਟੀ, ਕਈ ਲੋਕ ਇਹਨੂੰ ਲਾਈਟਲੀ ਲੈ ਲੈਂਦੇ ਨੇ, ਪਰ ਇਹ ਬਹੁਤ ਵੱਡਾ ਇੱਕ ਬਿਮਾਰੀ ਵੀ ਹੈਗੀ ਹੈ ਤੇ ਕਿਸੇ ਵੀ ਜ਼ਿੰਦਗੀ ਦੇ ਲਈ, ਕਿਸੇ ਦੇ ਲਈ ਵੀ ਇਹ ਬੜਾ ਵੱਡੀ ਸਮੱਸਿਆ ਹੈਗੀ ਹੈ। ਇਹ ਮੁੱਖ ਕਾਰਨ ਕੀ ਹੁੰਦੇ ਨੇ ਸਰ ਤੇ ਇਹਦਾ ਸੋਲੂਸ਼ਨ ਕੀ ਹੈ? ਤੁਹਾਡੇ ਕੋਲ ਜਿਹੜੇ ਆਉਂਦੇ ਨੇ ਪੇਸ਼ੈਂਟਸ, ਤੁਸੀਂ ਕਿਵੇਂ ਉਹਨਾਂ ਦਾ ਟ੍ਰੀਟਮੈਂਟ ਕਰਦੇ ਫਿਰ?
ਦੇਖੋ, ਕਬਜ਼ ਦੇ ਜੋ ਮੁੱਖ ਕਾਰਨ ਹੈ, ਉਹਦੇ ਚੋਂ I think 70% ਜੋ ਕਾਰਨ ਹੈ, ਉਹ ਸਾਡੇ ਲਾਈਫ ਸਟਾਈਲ ਰਿਲੇਟਡ ਹੀ ਹੈ, ਠੀਕ ਹੈ? 30% ਕੁਝ ਹੋਰ ਬਿਮਾਰੀਆਂ ਹੁੰਦੀਆਂ, ਓਲਡ ਏਜ 'ਚ ਜਾ ਕੇ ਕੁਝ ਕੈਂਸਰਸ ਹੋ ਸਕਦੇ ਆ ਜਾਂ ਕੁਝ ਹੋਰ ਪ੍ਰੋਬਲਮਸ ਹੋ ਸਕਦੀਆਂ ਜਿਹਨਾਂ ਕਰਕੇ ਕਬਜ਼ ਰਹਿ ਸਕਦੀ ਹੈ। ਬਟ ਜੇ ਤੁਹਾਨੂੰ ਮੈਂ ਤਿੰਨ ਚੀਜ਼ਾਂ ਦੱਸੀਆਂ ਕਿ ਡਾਈਟ, ਐਕਸਰਸਾਈਜ਼ ਐਂਡ ਸਲੀਪ, ਅਗਰ ਇਹ ਤੁਸੀਂ ਪ੍ਰੋਪਰ ਕਰ ਰਹੇ ਹੋ, ਪ੍ਰੋਪਰ ਡਾਈਟ ਲੈ ਰਹੇ ਹੋ, ਫਾਈਬਰ ਲੈ ਰਹੇ ਹੋ, ਆਪਣਾ ਐਕਸਰਸਾਈਜ਼ ਪ੍ਰੋਪਰ ਕਰ ਰਹੇ ਹੋ, ਵਾਕ ਕਰ ਰਹੇ ਹੋ, ਆਪਣਾ ਡਾਈਟ ਦਾ ਧਿਆਨ, ਡਾਈਟ 'ਚ ਸਪੈਸ਼ਲੀ ਵਾਟਰ ਇਨਟੇਕ, ਜੋ ਕਿ ਅਸੀਂ ਜਨਰਲੀ ਇਗਨੋਰ ਕਰ ਦਿੰਦੇ ਹਾਂ।
ਇਗਨੋਰ ਕਰਦੇ ਹਾਂ।
ਤਾਂ ਦਿਨ 'ਚ ਐਟਲੀਸਟ 3 ਲੀਟਰ ਪਾਣੀ ਜਿਹੜਾ ਤੁਹਾਨੂੰ ਜ਼ਰੂਰ ਪੀਣਾ ਚਾਹੀਦਾ ਹੈ, ਠੀਕ ਹੈ? ਅਗਰ ਇਹ ਤੁਸੀਂ ਸਾਰੇ ਚੀਜ਼ਾਂ ਦਾ ਧਿਆਨ ਰੱਖ ਰਹੇ ਹੋ, ਸਲੀਪ ਪ੍ਰੋਪਰ ਲੈ ਰਹੇ ਹੋ, ਮੇਰੇ ਹਿਸਾਬ ਨਾਲ 70% ਜਿਹੜੇ ਪੇਸ਼ੈਂਟ ਹੈ, ਉਹ ਸਿਰਫ ਇਹਨਾਂ ਚੀਜ਼ਾਂ ਕਰਕੇ ਹੀ ਠੀਕ ਹੋ ਸਕਦੇ ਆ। ਓਵਰ ਦਾ ਕਾਊਂਟਰ ਜਾਂ ਇਹ ਦਵਾਈਆਂ ਲੈਣ ਦੀ ਉਹਨਾਂ ਨੂੰ ਲੋੜ ਨਹੀਂ ਪਏਗੀ। ਹਾਂ, ਬਾਕੀ ਕੁਝ ਮੈਡੀਕਲ ਪ੍ਰੋਬਲਮ ਹੁੰਦੀਆਂ ਜਿਹਦੇ ਕਰਕੇ ਹੋ ਸਕਦੀ ਹੈ, ਉਹਨਾਂ ਨੂੰ ਆਪਾਂ ਫਿਰ ਉਸ ਹਿਸਾਬ ਨਾਲ ਟੈਕਲ ਕਰ ਸਕਦੇ ਹਾਂ।
ਚਲੋ, ਇੱਕ ਆਖਰੀ ਸਵਾਲ ਸਰ, ਕਿਉਂਕਿ ਤੁਹਾਡਾ ਹਸਪੀਟਲ ਨਾਰਥ ਇੰਡੀਆ ਦਾ ਸਭ ਤੋਂ ਮੰਨਿਆ ਪਰਮੰਨਿਆ ਹਸਪੀਟਲ ਹੈ, ਬਹੁਤ ਸਾਰੇ ਲੋਕ ਇੱਥੇ ਆਉਂਦੇ ਵੀ ਹੈ, ਵਿਸ਼ਵਾਸ ਕਰਕੇ ਆਉਂਦੇ ਆ Sohana Hospital ਦੇ ਵਿੱਚ।
Thank you. ਜੀ ਸਰ।
ਇੱਕ ਛੱਤ ਹੇਠਾਂ ਪੇਟ ਦੀਆਂ ਹਰ ਤਰ੍ਹਾਂ ਦੀ ਬਿਮਾਰੀ ਦਾ ਟ੍ਰੀਟਮੈਂਟ ਤੁਹਾਡੇ ਕੋਲ ਮੌਜੂਦ ਹੈ ਲੇਟੈਸਟ?
ਬਿਲਕੁਲ, ਸਾਡੇ ਕੋਲੋਂ ਆਲਮੋਸਟ ਜੋ ਵੀ ਪੇਟ ਦੇ ਰਿਲੇਟਡ, ਲਿਵਰ ਦੇ ਰਿਲੇਟਡ, ਪੈਨਕ੍ਰੀਆਸ ਦੇ ਰਿਲੇਟਡ ਸਾਰੀਆਂ ਬਿਮਾਰੀਆਂ ਦਾ ਇਲਾਜ ਸੰਭਵ ਹੈ। ਐਡਵਾਂਸ ਟੈਕਨੀਕਸ ਹੈ ਔਰ ਅਸੀਂ ਬਹੁਤ ਹੀ ਅਫੋਰਡੇਬਲ ਰੇਟਸ ਤੇ ਪੇਸ਼ੈਂਟ ਨੂੰ ਪ੍ਰੋਵਾਈਡ ਕਰਦੇ ਹਾਂ ਐਂਡ ਸਾਡੇ ਸਾਰੇ ਪੇਸ਼ੈਂਟ ਖੁਸ਼ ਹੋ ਕੇ ਜਾਂਦੇ ਆ, ਬਲੇਸਿੰਗ ਦੇ ਕੇ ਜਾਂਦੇ ਆ ਸਾਨੂੰ ਕਿ ਅੱਛਾ ਟ੍ਰੀਟਮੈਂਟ ਹੋ ਰਿਹਾ ਇੱਥੇ।
ਚਲੋ, ਬਹੁਤ ਬਹੁਤ ਧੰਨਵਾਦ ਡਾਕਟਰ ਜੇਪੀ ਸਿੰਘ ਜੀ, ਬਹੁਤ ਬਹੁਤ ਧੰਨਵਾਦ ਅਜਿਹੇ ਵਿਚਾਰ ਦੇਣ ਦੇ ਲਈ, ਕਿਉਂਕਿ ਸਾਡਾ ਮਕਸਦ ਸਿਰਫ ਇਹ ਨਹੀਂ ਹੁੰਦਾ ਕਿ ਤੁਹਾਨੂੰ ਡਰਾਇਆ ਜਾਵੇ, ਸਾਡਾ ਮਕਸਦ ਹੁੰਦਾ ਤੁਹਾਨੂੰ ਜਾਗਰੂਕ ਕੀਤਾ ਜਾਵੇ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੀ ਬਿਮਾਰੀ। ਵੈਸੇ ਤਾਂ ਜਾਗਰੂਕਤਾ ਫੈਲਾਉਣ ਦੇ ਹੋਰ ਵੀ ਬੜੇ ਤਰੀਕੇ ਨੇ। ਅਕਸਰ ਡਾਕਟਰ ਸਾਹਿਬ ਕਹਿੰਦੇ ਨੇ, ਕਈ ਥਾਵਾਂ ਤੁਸੀਂ ਬੋਰਡ ਵੀ ਲੱਗੇ ਹੋਣੇ ਨੇ, ਗੂਗਲ ਦੀ ਨੌਲੇਜ ਆਪਣੀ ਬਾਹਰ ਰੱਖ ਕੇ ਮੇਰੇ ਕੋਲ ਆਇਓ, ਕਿਉਂਕਿ ਗੂਗਲ ਦੀ ਜਿਹੜੀ ਨੌਲੇਜ ਹੈ ਉਹ ਮਿਸ ਨੌਲੇਜ ਕਦੋਂ ਬਣ ਜਾਂਦੀ ਉਹ ਪਤਾ ਹੀ ਨਹੀਂ ਲੱਗਦਾ। ਸੋ ਇਸ ਕਰਕੇ ਡਾਕਟਰ ਸਾਹਿਬ ਨੂੰ ਲੈ ਕੇ ਆਉਣਾ ਇਸ ਮੰਚ ਤੇ ਔਰ ਤਰ੍ਹਾਂ ਤਰ੍ਹਾਂ ਦੇ ਸਵਾਲ ਜਿਹੜੇ ਤੁਹਾਡੇ ਜ਼ਿਹਨ ਦੇ ਵਿੱਚ ਘੁੰਮਦੇ ਨੇ, ਕਿੱਥੋਂ ਟ੍ਰੀਟਮੈਂਟ ਕਰਾਇਆ ਜਾਵੇ, ਕਿਵੇਂ ਟ੍ਰੀਟਮੈਂਟ ਕਰਾਇਆ ਜਾਵੇ, ਸਾਡਾ ਮਕਸਦ ਇਹੀ ਹੁੰਦਾ ਕਿ ਤੁਹਾਡੇ ਤੱਕ ਹਰ ਜਾਣਕਾਰੀ ਪਹੁੰਚੇ। ਸੋ ਤਿੰਨ ਇਹਨਾਂ ਨੇ ਗੁਰਮੰਤਰ ਦੱਸੇ ਨੇ, ਜੇਕਰ ਤੁਸੀਂ ਸਾਰੀ ਉਮਰ ਹੈਲਦੀ ਰਹਿਣਾ ਚਾਹੁੰਦੇ ਹੋ, ਜੇਕਰ ਤੁਸੀਂ ਕਿਸੇ ਵੀ ਹਸਪੀਟਲ ਦੇ ਵਿੱਚ ਨਹੀਂ ਜਾਣਾ ਚਾਹੁੰਦੇ, ਤਾਂ ਇਹ ਤਿੰਨ ਜਿਹੜੇ ਸਟੈਪ ਡਾਕਟਰ ਸਾਹਿਬ ਨੇ ਦੱਸੇ ਨੇ ਉਹ ਜ਼ਰੂਰ ਫੋਲੋ ਕਰ ਲਿਓ, ਯਾਦ ਰੱਖੋਗੇ ਸਾਨੂੰ। ਦੇਸ਼ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।